ਦੋ ਸਾਲ ਦਾ ਗਰੰਟੀ ਕਾਰਡ ਭਰ ਕੇ ਦਵਾਂਗੇ ਜੀ।
ਚੈੱਕ ਕਰੋ ਬਾਈ। ਠੀਕ ਹੈ ਵੀਰੇ।
ਵੈਸੇ ਇਹਨਾਂ ਨੂੰ ਹੁੰਦਾ ਕੁਛ ਨਹੀਂ, ਗੱਡੀ ਦੇ ਨਾਲ ਹੀ ਜਾਣਗੇ।
ਇਹਨਾਂ ਨੂੰ ਕੀ ਹੋਣਾ ਬਈ, ਇਹਦਾ ਬੰਦੇ ਦਾ ਹੀ ਨਹੀਂ ਪਤਾ ਲੱਗਦਾ ਕਦੋਂ ਕੀ ਹੋ ਜੇ, ਇਹਨਾਂ ਨੂੰ ਕੁਝ ਨਹੀਂ ਹੁੰਦਾ ਬਈ, ਹਨਾ।
ਠੀਕ ਹੈ ਜੀ।
ਆਹ ਚੀਜ਼ ਚੈੱਕ ਕਰੋ ਬਈ।
ਨਾ ਨਾ ਹਾਰਡ ਹੋਣਾ ਸਟੱਫ ਬਹੁਤ ਅਲਟੀਮੇਟ ਰੈਕੋ ਬ੍ਰਾਂਡ ਦਾ ਹੈ ਜੀ।
ਠੀਕ ਹੈ।
ਆਨਲਾਈਨ ਘੱਟ ਤੋਂ ਘੱਟ ਤੁਹਾਨੂੰ ਬਿਆਲੀ ਤਰਤਾਲੀ ਸੌ ਦਾ ਮਿਲੂਗਾ ਮੈਟ, ਅਸੀਂ ਆਪਾਂ ਉਨੱਤੀ ਸੌ ਨੜਿਨਵੇਂ, ਤਿੰਨ ਹਜ਼ਾਰ 'ਚ ਦੇ ਦੂੰਗੇ ਤਾਂ।
ਆਪਣੇ ਲਵੇ ਤਿੰਨ ਹਜ਼ਾਰ ਰੁਪਏ ਚ ਦੇ ਦਾਂਗੇ ਆਪਾਂ, ਹਨਾ।
ਠੀਕ ਹੈ ਜੀ।
ਜੇ ਉਹ ਸਾਨੂੰ ਤਾਂ ਉਹ ਦਿਖਾਓ ਵੀ, ਹਨਾ, ਦੋ ਸੌ ਵਾਟ, ਤਿੰਨ ਸੌ ਵਾਟ, ਚਾਰ ਸੌ ਵਾਟ, ਵੀ ਪਤਾ ਲੱਗੇ ਵੀ ਲਾਈਟ ਚੱਲੀ ਹੈ।
ਵੱਡੀ ਫਿਰ ਨਹੀਂ ਤੋਂ ਪਹਿਲੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਨਾ ਨਾ ਹਾਰਡ ਹੋਣਾ ਸਟੱਫ ਬਹੁਤ ਅਲਟੀਮੇਟ ਰੈਕੋ ਬ੍ਰਾਂਡ ਦਾ ਹੈ ਜੀ।
ਠੀਕ ਹੈ।
ਆਨਲਾਈਨ ਘੱਟ ਤੋਂ ਘੱਟ ਤੁਹਾਨੂੰ ਬਿਆਲੀ ਤਰਤਾਲੀ ਸੌ ਦਾ ਮਿਲੂਗਾ ਮੈਟ, ਅਸੀਂ ਆਪਾਂ ਉਨੱਤੀ ਸੌ ਨੜਿਨਵੇਂ, ਤਿੰਨ ਹਜ਼ਾਰ 'ਚ ਦੇ ਦੂੰਗੇ ਤਾਂ।
ਆਪਣੇ ਲਵੇ ਤਿੰਨ ਹਜ਼ਾਰ ਰੁਪਏ ਚ ਦੇ ਦਾਂਗੇ ਆਪਾਂ।
ਠੀਕ ਹੈ ਜੀ। ਗੋਲਡ ਹੈ ਪੂਰਾ ਸੋਨਾ।
ਲੈ ਵੀ ਚਾਰ ਸੌ ਵਾਟ ਦੀ ਹੈਗੀ ਇਹ, ਦੋ ਸਾਲ ਦੀ FULL ਗਰੰਟੀ ਹੈ।
ਹੂੰ
ਆ ਹੈਗਾ ਬਾਈ, ਹਨਾ, ਇਹਦੀ ਇੱਕ ਸਾਲ ਦੀ FULL ਗਰੰਟੀ ਹੈ।
ਠੀਕ ਹੈ,
ਆ ਆ ਆ ਚੀਜ਼ ਬਣਾਈ ਆ ਦੇਖ ਬਾਈ ਕੰਪਨੀ ਨੇ, ਹਨਾ।
ਠੀਕ ਹੈ।
ਹਾਂਜੀ ਮਿੱਤਰੋ ਬਾਈ, ਸਤਿ ਸ੍ਰੀ ਅਕਾਲ।
ਨਾਲ ਮੈਂ ਬੱਚੇ ਬੋਲਦਾ ਮਸਾਗਰ ਕੀ ਫਾਈਲ।
ਤੇ ਅੱਜ ਆਪ ਹੋਵੇ,
ਜਿਹੜੇ ਪ੍ਰੋਜੈਕਟਰ ਨਾ ਸਾਡੇ ਕੋਲ ਤਿੰਨ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਂਦੇ ਆ, ਅਲੱਗ-ਅਲੱਗ ਰੇਂਜ ਆ।
ਹਾਂ ਹਾਂ,
ਫਿਰ ਤੁਹਾਨੂੰ ਸਾਡੇ ਕੋਲ ਨੌ ਹਜ਼ਾਰ, ਦਸ ਹਜ਼ਾਰ ਤੱਕ ਮਿਲ ਜੂਗਾ।
ਇਹ ਕਿੰਨੇ ਦਾ?
ਇਹ ਤੁਹਾਨੂੰ ਪਏਗਾ ਸਾਢੇ ਅੱਠ ਹਜ਼ਾਰ ਦਾ। ਕੋਈ ਦਿੱਕਤ ਆ ਗਈ।
ਲੈ ਵੀ ਆਹ ਪੀਸ ਆ ਬਾਈ, ਹਨਾ, ਸਾਲ ਦੇ ਅੰਦਰ ਅੰਦਰ ਖਰਾਬ ਹੋ ਗਿਆ, ਤੁਹਾਨੂੰ ਨਵਾਂ ਬਦਲ ਕੇ ਦਿੱਤਾ ਜਾਊਗਾ, ਨਾ ਕਿ ਬਾਈ ਹਨਾ ਅਸੀਂ ਕਿਹਾ ਵੀ ਕੱਲ੍ਹ ਨੂੰ ਲਵਾ ਲਿਓ, ਪਰਸੋਂ ਲਵਾ ਲਿਓ ਬਾਈ, ਹਨਾ।
ਹੂੰ ਹੂੰ
ਪੀਸ ਕੱਢ ਕੇ ਫੜਾ ਦਿਓ, ਆਪੇ ਕੱਢ ਲੈਣਗੇ, ਵੇ ਤਾਂ ਨਵਾਂ ਤੁਹਾਡਾ ਬਈ ਫਿੱਟ ਕਰ ਦੇਣਗੇ। ਹਾਂਜੀ ਮਿੱਤਰੋ ਬਾਈ, ਸਤਿ ਸ੍ਰੀ ਅਕਾਲ।
ਬੱਚੇ ਬੋਲਦਾ ਮਸਾਗਰ ਕੀ ਫਾਈਲ।
ਤੇ ਅੱਜ ਆਪਾਂ ਬਾਈ ਮੋਹਾਲੀ ਖੜਿਆ ਸੈਕਟਰ ਇੱਕ ਸੌ ਸਤਾਰਾਂ ਦੇ ਵਿੱਚ ਗੁਲਨਾਜ਼ ਕਾਰ ਐਕਸੈਸਰੀਜ਼ ਦੇ ਉੱਤੇ ਬਾਈ।
ਚੱਲ ਆ ਜਾ।
ਅਗਰ ਕਿਸੇ ਨੇ ਕੋਈ ਗੱਡੀ ਆਪਣੀ ਬਾਈ ਮੋਡੀਫਾਈ ਕਰਵਾਉਣੀ ਹੈ, ਕੋਈ ਸਮਾਨ ਲੋਡ ਕਰਵਾਉਣਾ ਜਾਂ ਤੁਹਾਡੇ ਲਈ ਕੋਈ ਬੇਸ ਮਾਡਲ ਕਾਰ ਹੈਗੀ ਉਹਨੂੰ ਟੌਪ ਮਾਡਲ ਦੇ ਵਿੱਚ ਕਰਵਾਉਣੀ ਆ, ਤਾਂ ਬਾਈ ਤੁਸੀਂ ਉਰੇ ਵਿਜ਼ਿਟ ਕਰ ਸਕਦੇ ਹੋ ਬਾਈ, ਤੇ ਚੰਗੀ ਲੈਵਲ ਦੀ, ਟੌਪ ਲੈਵਲ ਦੀ ਬਾਈ ਕਾਰ ਮੋਡੀਫਾਈ ਕਰਕੇ ਦਿੰਦੇ ਨੇ ਬਾਈ ਹੋਰੀ। ਤੇ ਬਾਈ ਹੋਰੀ ਆਪਣੇ ਨਾਲ ਨੇ, ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ, ਸਵਾਗਤ ਹੈ ਵੀਰੇ ਆਪਣੇ ਪੇਜ ਦੇ ਉੱਪਰ, ਹਨਾ।
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਤੁਹਾਡਾ ਵੀ।
ਤੇ ਬਾਈ ਅੱਜ ਜਿਹੜੇ ਆਪਣੇ ਲਈ ਬਈ ਹਨਾ ਗੱਡੀ ਦੀ ACCESSORY ਹੁੰਦੀ ਹੈਗੀ, ਗੱਲ ਕਰਾਂ ਮੈਂ ਹਨਾ, ਕਿਸ ਕਿਸ ਤਰ੍ਹਾਂ ਦੀ ACCESSORY ਹੈਗੀ ਤੇ ਕੀ ਕੁਝ ਆਪਾਂ ਗੱਡੀਆਂ ਦੇ ਵਿੱਚ ਲਾਉਂਦੇ ਹਾਂ, ਮਾੜਾ ਇੱਕ ਵਾਰ ਦੱਸ ਦੋਗੇ ਤੁਸੀਂ?
ਹਾਂਜੀ ਹਾਂਜੀ ਬਾਈ ਜੀ, ਆਪਣੇ ਕੋਲ ਗੱਡੀਆਂ ਦੀ ਹਰ ਤਰ੍ਹਾਂ ਦੀ ACCESSORY ਹੁੰਦੀ ਹੈ, ਮਤਲਬ ਲੋਕਲ ਲੈਵਲ ਤੋਂ ਲੈ ਕੇ ਤੁਹਾਨੂੰ ਬ੍ਰਾਂਡਡ ਤੱਕ ਹਰ ਇੱਕ ਆਈਟਮ ਮਿਲ ਜੂਗੀ।
ਹਾਂਜੀ, ਓਕੇ। ਮਤਲਬ ਕਿਸੇ ਨੇ ਘੱਟ ਪੈਸੇ ਲਾਣੇ ਆ ਜਾਂ ਵੱਧ ਪੈਸੇ ਲਾਣੇ ਆ?
ਠੀਕ ਹੈ ਜੀ। ਘੱਟ ਪੈਸੇ ਲਾ ਕੇ ਵੀ ਵਧੀਆ ਕੰਮ ਕਰ ਦੂੰਗੇ, ਵੱਧ ਪੈਸੇ ਲਾ ਕੇ ਤਾਂ ਫਿਰ ਵਧੀਆ ਹੋਊਗਾ ਹੀ ਹੋਊਗਾ।
ਹਾਂਜੀ ਹਾਂ, ਫਿਰ ਤਾਂ ਚਾਰ ਦੰਦ ਲੱਗਣਗੇ ਹੈ ਬਾਈ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਅੱਛਾ, ਉਹ ਆਪਣੇ ਲਵੇ ਹੁੰਦਾ ਕੀ ਕੀ ਆ ਬਾਈ ACCESSORY ਦੇ ਵਿੱਚ?
ਆਪਣੇ ਲਈ ਵੀਰ ਜੀ ਐਲ ਈ ਡੀ ਲਾਈਟ ਹੋ ਗਈ, music system, seat cover, matting, chrome item ਹੋ ਗਿਆ, ਪ੍ਰੋਜੈਕਟਰ ਹੋ ਗਏ, ਸਬ ਵੂਫਰ, ਐਂਪਲੀਫਾਇਰ, ਸਾਰੀ ਰੇਂਜ ਮਿਲ ਜੂਗੀ ਤੁਹਾਨੂੰ।
ਹਾਂਜੀ ਹਾਂਜੀ ਹਾਂ, ਹੂੰ ਹੂੰ, ਓਕੇ ਓਕੇ।
ਹਾਂਜੀ।
ਅੱਛਾ, ਹੁਣ ਮੈਂ ਗੱਲ ਕਰਦਾ ਬਾਈ ਛੋਟੀ ਜੀ, ਹਨਾ, ਤੇ ਆਪਣੇ ਮਿੱਤਰ ਬਾਈ ਬਹੁਤ ਜਾਣੇ ਨਵੀਆਂ ਗੱਡੀਆਂ ਕਢਵਾ ਰਹੇ ਨੇ ਅੱਜ ਕੱਲ੍ਹ, ਹਨਾ।
ਅੱਛਾ ਅੱਛਾ।
ਆਪਾਂ ਉਹੀ ਗੱਲ ਕਰ ਲਈਏ ਪਹਿਲਾਂ ਵੀ ਗੱਡੀਆਂ ਕਢਵਾ ਲਈਆਂ ਅਸੀਂ, ਉਹਦੇ ਵਿੱਚ ਉਹਨਾਂ ਨੇ ACCESSORY ਲਵਾਉਣੀ ਆ ਵੀ ਜਿਹੜੀ ਕੰਪਨੀ ਦੇ ਵਿੱਚ ਹੁੰਦੀ ਹੈਗੀ, ਕੰਪਨੀ ਤਾਂ ਬਹੁਤ ਮਹਿੰਗੀ ਹੈ ਬਈ, ਹਨਾ, ਆਪਾਂ ਕਹਿੰਦੇ ਟੌਪ ਮਾਡਲ ਬਣੂਗੀ।
ਹਾਂਜੀ ਹਾਂਜੀ।
ਅਗਰ ਆਪਾਂ ਤੁਹਾਡੇ ਤੋਂ ਕਰਵਾਉਣੀ ਹੋਵੇ ਤਾਂ ਸਸਤੇ ਰੇਟ ਦੇ ਵਿੱਚ।
ਉਹ ਤੁਹਾਨੂੰ ਪਤਾ ਸਸਤੇ ਰੇਟ। ਹੁਣ ਦੇਖੋ ਜਿਵੇਂ ਬਲੋਪੰਕ ਸੀਰੀਜ਼ ਹੈ, ਬਲੋਪੰਕ ਦੇ ਪਲੇਅਰ ਤੁਹਾਨੂੰ ਅਗਰ ਤੁਸੀਂ ਕੰਪਨੀ 'ਚੋਂ, ਏਜੰਸੀ 'ਚੋਂ ਫਿੱਟ ਕਰਾਉਂਦੇ ਹੋ ਤਾਂ ਵਿਦ ਐਮ ਆਰ ਪੀ ਲਾ ਕੇ ਦਿੰਦੇ ਆ ਜੀ, ਕੋਈ ਲੈਸ ਨਹੀਂ ਹੋਏਗੀ ਇਹਦੇ 'ਤੇ।
ਹਾਂ ਹਾਂਜੀ ਹਾਂ, ਓਕੇ
ਆਪਣੇ ਕੋਲ ਬਲੋਪੰਕ ਦੀ ਤੁਹਾਨੂੰ ਸਾਰੀ ਰੇਂਜ ਮਿਲ ਜੇਗੀ, ਨਾਈਨ ਹੰਡਰਡ ਸੀਰੀਜ਼ ਮਿਲ ਜੇਗੀ, ਲੋਡੋਡਿਲ ਮਿਲ ਜੇਗਾ, ਜਮਾਇਕਾ ਮਿਲ ਜੇਗਾ, ਕਰੇਟਾ 'ਚ ਜਿਹੜਾ ਪ੍ਰੋਪਰ ਲੱਗਦਾ ਨਵੇਂ ਮਾਡਲ 'ਚ।
ਓਕੇ, ਹੂੰ ਹੂੰ, ਓਕੇ। ਹਾਂ, ਮੈਂ ਉਹੀ ਗੱਲ ਕਰਦਾ ਤੁਹਾਡੇ ਨਾਲ ਵੀ ਉਹ ਲਵਾਉਣੇ ਜਿਵੇਂ ਕਰੇਟਾ ਦੇ ਵਿੱਚ ਆਂਦਾ ਨਹੀਂ, ਮੰਨ ਲਓ ਬੇਸ ਮਾਡਲ ਦੇ ਵਿੱਚ ਉਹ ਪੀਸ ਲੱਗੂਗਾ।
ਔਰ ਇਹਨਾਂ 'ਤੇ ਹੂੰ ਨਹੀਂ ਆਉਂਦਾ ਕਰੇਟਾ 'ਚ ਆਪਣੇ ਕੋਲ ਦੇਖੋ ਇੱਕ ਗੀਗਾਸੋਨਿਕ ਬ੍ਰਾਂਡ ਦਾ ਜੀ, ਠੀਕ ਹੈ, ਘੱਟ ਰੇਂਜ 'ਚ ਅਗਰ ਪੇਪਰ ਆਪਾਂ ਨੂੰ ਪਲੇਅਰ ਪ੍ਰੋਪਰ ਚਾਹੀਦਾ ਬਾਰਾਂ ਪੁਆਇੰਟ ਤਿੰਨ ਇੰਚ ਦਾ, ਇਹ ਮਿਲ ਜਾਏਗਾ।
ਠੀਕ ਹੈ, ਹੂੰ ਓਕੇ,
ਬਲੌ ਪੰਕ 'ਚ ਜਾਣਾ ਤਾਂ ਫਿਰ ਤੁਹਾਨੂੰ ਜਮਾਈਕਾ ਸੀਰੀਜ਼ ਮਿਲ ਜੇਗੀ।
ਠੀਕ ਹੈ।
ਪਲੇਅਰ ਇਹ ਵੀ ਬਹੁਤ ਵਧੀਆ, ਸਾਲ ਦੀ ਰਿਪਲੇਸਮੈਂਟ ਗਰੰਟੀ ਹੈ ਦੀ, ਠੀਕ ਹੈ।
ਓਕੇ, ਇਹ ਲੱਗਣਾ ਕਰੇਟਾ ਦੇ ਵਿੱਚ ਆਪਣਾ।
ਕਰੇਟਾ 'ਚ ਪ੍ਰੋਪਰ ਫਿੱਟ ਆਊਗਾ ਜੀ।
ਹੁਣ ਉਹ ਉਹ ਵਾਲਾ ਪੀਸ ਦਿਖਾ ਦੀ, ਖੁੱਲਾ ਪਿਆ ਇਹ।
ਹਾਂਜੀ ਹਾਂਜੀ, ਦੇਖੋ ਜੀ,
ਲੈ ਇਹ ਇਹ ਦਿਖਾਉਣਾ ਤੁਹਾਨੂੰ ਬਈ ਹਨਾ। ਹੁਣ ਇਹ ਹੈ ਬਈ ਹਨਾ, ਸਪੈਸ਼ਲੀ ਕਰੇਟਾ ਵਾਸਤੇ ਜਿਹੜੇ ਕਹਿੰਦੇ ਨੇ ਵੀ ਕੰਪਨੀ ਫਿਟਡ ਹੋਵੇ ਗੱਲ ਹਨਾ, ਉਹ ਚੀਜ਼ ਆ ਬਈ ਇਹ ਹਨਾ।
ਕੰਪਨੀ ਫਿਟਡ। ਹਾਂਜੀ,
ਬਾਹਰਲੀ ਆਪਾਂ ਮਾਸਟਰ ਮਾਰਕੀਟ ਦੀ ਦੂਜੇ ਆਪਾਂ ਪਲੇਅਰ ਲਵਾ ਲੈਂਦੇ ਹਾਂ, ਠੀਕ ਹੈ, ਕੋਈ ਗੱਲ ਨਹੀਂ, ਪਰ ਜਿਹੜਾ ਕਹਿੰਦਾ ਵੀ ਯਾਰ ਅਸੀਂ ਲਵਾਣੀ ਬਈ ਹਨਾ, ਉਹ ਹੈ ਵੀ ਜਿਹੜਾ ਓਰੀਜਨਲ ਲੱਗਿਆ ਹੁੰਦਾ, ਤਾਂ ਆਹ ਚੀਜ਼ ਤੁਸੀਂ ਲਗਵਾ ਸਕਦੇ ਆ ਬਈ, ਚੈੱਕ ਕਰ ਲਓ ਬਈ ਹਨਾ।
ਇਹ ਦੇਖੋ ਜੀ,
ਪੂਰਾ ਐਨ ਪੀਸ ਬਈ, ਮਤਲਬ ਨਿਸ਼ਾ ਹੋ ਜੂ ਬਈ ਇੱਕ ਵਾਰ ਲਵਾ ਲਿਆ ਤੁਸੀਂ।
ਬਿਲਕੁਲ ਬਿਲਕੁਲ ਜੀ।
ਪੂਰਾ ਹੈਵੀ ਡਿਊਟੀ ਪੀਸ ਹੈ, ਕੋਈ ਉਹ ਨਹੀਂਗਾ ਜਿਵੇਂ ਆਪਾਂ ਕਹੀਏ ਨਾ ਲੋਕ ਲੂਕ ਜੇ ਹਿੱਲੀ ਜਾਂਦੇ ਹੁੰਦੇ ਨੇ ਨਾ ਵੀ, ਪੂਰਾ ਹੈਵੀ ਹੈ ਬਈ ਹਨਾ।
ਨਾ ਨਾ, ਫਿਰ ਇਹ ਬਲੌ ਪੰਕ 'ਚ ਲੋਡੋਡਿਲ ਸੀਰੀਜ਼ ਆਉਂਦੀ ਹੈ ਜੀ।
ਹਾਂਜੀ ਹਾਂ।
ਇਹ ਯੂਨੀਵਰਸਲ ਹੀ ਹੁੰਦਾ, ਨੌ ਇੰਚ 'ਚ ਹਰ ਗੱਡੀ 'ਚ ਲੱਗ ਜਾਂਦਾ।
ਓਕੇ, ਜਿਹੜੀ ਮਰਜ਼ੀ ਲਾ ਲਈਏ ਇਹ।
ਇਹਦੇ 'ਚ with car play camera ਫ੍ਰੀ ਹੁੰਦਾ ਨਾਲ ਇਹਦੇ ਜੀ, ਠੀਕ ਹੈ।
ਹਾਂਜੀ, ਓਕੇ
ਥ੍ਰੀ ਸਿਕਸਟੀ ਸਪੋਰਟੇਬਲ ਹੈ, ਚਾਰ ਬੱਤੀ ਜੈਨੂਅਨ ਰੈਮ ਇਹਦੀ, ਠੀਕ ਹੈ ਜੀ।
ਓਕੇ ਵੀਰੇ, ਠੀਕ ਹੈ।
ਹਾਂ
ਅੱਛਾ, ਐਲ ਈ ਡੀ ਦੀ ਬਹੁਤ ਵੱਡੀ ਰੇਂਜ ਆ ਆਪਣੇ ਲਵੇ ਹਨਾ ਬਈ, ਤੇ ਇਹਦੇ ਵਿੱਚ ਬਈ
ਹਾਂਜੀ ਹਾਂਜੀ। ਐਲ ਈ ਡੀ 'ਚ ਵੀ ਆਪਣੇ ਕੋਲ ਸੇਮ ਤੁਹਾਨੂੰ ਬਲੌ ਪੰਕ ਦੀ ਓਰੀਜਨਲ, ਇਹ ਵੀ ਤੁਹਾਨੂੰ ਸਾਡੇ ਕੋਲ ਅੱਸੀ ਵੋਟ ਤੋਂ ਲੈ ਕੇ ਇੱਕ ਸੌ ਅੱਸੀ ਵੋਟ ਤੱਕ ਮਿਲ ਜੇਗੀ ਸਾਡੇ ਕੋਲ।
ਹਾਂ ਹਾਂ ਠੀਕ ਹੈ, ਅੱਸੀ ਤੋਂ ਲੈ ਕੇ ਇੱਕ ਸੌ ਅੱਸੀ,
ਹਾਂ, ਬਲੌ ਪੰਕ ਦੀ ਰੇਂਜ ਜੋ ਆਉਂਦੀ ਹੈ, ਠੀਕ ਹੈ, ਓਰੀਜਨਲ।
ਠੀਕ ਹੈ, ਜੋ ਬਲੋ ਪੰਖ ਦੀ ਗੱਲੀ।
ਹਾਂਜੀ, ਦੋ ਸਾਲ ਦੀ ਗਾਰੰਟੀ ਨਾਲ ਹੀ।
ਹੂੰ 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 ਓਕੇ ਵੀਰੇ, ਆਹਾ
ਇਹ ਜੀ ਅਲੱਗ-ਅਲੱਗ ਮਾਡਲ ਹੈਗੇ ਜੀ, ਸਾਈਜ਼ ਆਉਂਦੇ ਆ, ਦੇਖੋ ਇਹ ਤੁਹਾਨੂੰ ਫਿਰ
ਓਕੇ। ਤੇ ਇਹ ਇਹ ਕਿੰਨੇ ਵੋਟ ਦੀ ਆਪਣੀ?
ਇਹ ਇੱਕ ਸੌ ਦਸ ਹੈ ਜੀ ਬਲੌ ਪੰਕ 'ਚ।
ਇੱਕ ਸੌ ਦਸ ਵੋਟ। ਇਹ ਇਹ ਜਿਵੇਂ ਛੋਟੀਆਂ ਗੱਡੀਆਂ ਆਪਾਂ ਕਹੀਏ ਅਲਟੋ ਲਾਈਕ ਸਵਿਫਟ ਜਾਂ ਏ ਸਟਾਰ ਲਾਈਕ ਇਦਾਂ ਦੀ ਕਾਰਾਂ ਦੇ ਵਾਸਤੇ।
ਕਿਹੜੀ ਮਰਜ਼ੀ ਗੱਡੀ 'ਚ ਪਾ ਲਓ ਬਈ।
ਅੱਛਾ, ਪਾ ਜਿਹੜੀ ਮਰਜ਼ੀ ਲਈ ਪਰ
ਹਾਂ, ਬੜੀ ਗੱਡੀ 'ਚ ਵੀ ਇਹਦਾ ਰਿਜ਼ਲਟ ਜੈਨੂਅਨ ਆਏਗਾ ਤੁਹਾਡੇ।
ਠੀਕ ਹੈ, ਪਰ ਵੱਡੀ ਤਾਂ ਵੱਡੀ ਚਾਹੀਦੀ ਸਾਨੂੰ ਹਨਾ।
ਲਓ ਵੱਡੀ 'ਚ ਵੱਡੀ ਫਿਰ
ਜੇ ਉਹ ਸਾਨੂੰ ਤਾਂ ਉਹ ਦਿਖਾਓ ਵੀ ਹਨਾ, ਦੋ ਸੌ ਵਾਟ, ਤਿੰਨ ਸੌ ਵਾਟ, ਚਾਰ ਸੌ ਵਾਟ, ਵੀ ਪਤਾ ਲੱਗੇ ਵੀ ਲਾਈਟ ਚੱਲੀ ਹੈ।
ਨਹੀਂ ਤੇ ਪਹਿਲੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬ੍ਰਾਂਡ 'ਚ ਇੱਕ। ਫਿਰ ਸਾਡੇ ਕੋਲ ਹੈਲਾ ਵੀ ਹੈਗਾ। ਹੁਣ ਹੈਲਾ ਦੀ ਲਾਈਟ ਆ ਗਈ ਵੀਰੇ, ਦੇਖੋ ਹੈਲਾ ਨੇ ਜਸਟ ਹੁਣੇ ਲਾਂਚ ਕਰੀ ਡੇਢ ਸੌ ਵਾਟ ਦੀ।
ਹਾਂ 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 ਠੀਕ ਹੈ, ਡੇਢ ਸੌ ਵਾਟ ਦੀ।
ਹਾਂਜੀ, ਪ੍ਰੋਪਰ ਡੇਢ ਸੌ ਵਾਟ ਹੋਏਗੀ ਹੈਲਾ ਬ੍ਰਾਂਡ ਦੀ।
ਹਾਂ ਹਾਂ ਓਕੇ,
ਤੁਹਾਨੂੰ ਬਲੌ ਪੰਕ ਦੇ ਨਾਲ ਹੈਲਾ ਦੀ ਵੀ ਮਿਲ ਜੇਗੀ ਸਾਡੇ ਕੋਲ।
ਠੀਕ ਹੈ ਵੀਰੇ।
ਜੀਵਾ ਦੀ ਵੀ ਲਾਈਟਾਂ ਹੁੰਦੀਆਂ, ਕਾਫੀ ਬ੍ਰਾਂਡ ਹੈ, ਪਰ ਜੋ ਸਾਡਾ ਅਸੀਂ ਵੇਚਦੇ ਸਪੈਸ਼ਲੀ, ਸਾਡੇ ਕੋਲ ਬਲਾਈਂਡ ਸਪੋਟ ਦੀ ਲਾਈਟ ਮਿਲੂਗੀ ਤੁਹਾਨੂੰ।
ਹੂੰ ਹੂੰ ਓਕੇ।
ਅਸੀਂ ਜਸਟ ਹੁਣੇ ਆ ਲਾਂਚ ਕਰ ਰਹੇ ਹਾਂ ਇਹਦੇ 'ਚ ਨਵਾਂ ਮਾਡਲ।
ਇਹ ਤਾਂ ਚੀਜ਼ ਬੜੀ ਉਤਰੀ ਜੀ ਹੈ,
ਇਹ ਚੱਲਦਾ ਫਿਰਦਾ ਸੋਨਾ ਹੈ ਜੀ।
ਗੋਲਡਨ ਜੀ ਹੈ ਨਾ, ਵੀ ਹੈਵੀ ਡਿਊਟੀ ਪੀਸ ਲੱਗਦਾ ਬਾਈ ਪੂਰਾ ਨਾ।
ਹਾਂ, ਬਹੁਤ ਹੈ ਵੀਰੇ, ਚਾਰ ਸੌ ਵਾਟ ਦੀ ਲਾਈਟ ਹੈ।
ਹਾਂ, ਅੱਛਾ, ਹੁਣ ਇਹਦੀ ਗੱਲ ਕਰਾਂ, ਇਹਦੀ ਗਾਰੰਟੀ ਵਾਰੰਟੀ ਕੀ ਹੈ?
ਗਰੰਟੀ ਦੋ ਸਾਲ ਹੀ ਰਹੂਗੀ ਆਪਣੀ, ਨਾਲ ਦੀ ਨਾਲ ਚੇਂਜ, ਪੀਸ ਨਵਾਂ।
ਦੋ ਸਾਲ ਦੀ ਗਾਰੰਟੀ, ਪੀਸ ਨਵਾਂ, ਠੀਕ ਹੈ।
ਲਾਈਟ ਦੀ ਕੁਆਲਿਟੀ ਇਹਦੇ 'ਚ ਬੱਤੀ ਐਲ ਈ ਡੀ ਹੈ ਜੀ, ਇਹ ਚਾਰ ਸੌ ਵਾਟ ਦੀ ਹੈ।
ਕਿੰਨਾ ਵਾਟ ਹੈ?
ਲਾਈਟ ਦੀ ਕੁਆਲਿਟੀ ਦੇਖੋ ਜੀ, ਗੋਲਡ ਹੈ ਪੂਰਾ ਸੋਨਾ।
ਚਾਰ ਸੌ ਵਾਟ ਦੀ। ਓਕੇ, ਲੈ ਵੀ ਚਾਰ ਸੌ ਵਾਟ ਦੀ ਹੈਗੀ ਇਹ, ਦੋ ਸਾਲ ਦੀ FULL ਗਾਰੰਟੀ ਹੈ।
ਹੂੰ
ਤੇ ਤੁਸੀਂ ਆਹ ਚੀਜ਼ ਚੈੱਕ ਕਰੋ ਬਈ ਹਨਾ, ਜਦੋਂ
ਸਾਢੇ ਸੱਤ ਹਜ਼ਾਰ 'ਚ ਤੁਹਾਨੂੰ ਆਪਾਂ ਸੋਨਾ ਦੇ ਦੇਣਾ, ਪੰਜ ਸੌ ਗ੍ਰਾਮ, ਠੀਕ ਹੈ।
ਹਾਂ ਠੀਕ ਹੈ, ਪੰਜ ਸੌ ਗ੍ਰਾਮ ਸੋਨਾ ਸਿਰਫ ਸਾਢੇ ਸੱਤ ਹਜ਼ਾਰ ਰੁਪਈਆਂ ਦਾ ਬਈ, ਲੈ ਜਾਓ ਫਿਰ।
ਹਾਂਜੀ,
ਅੱਛਾ ਬਾਈ ਹਨਾ, ਇਹ ਇਹ ਵਾਈਟ ਹੈ ਪ੍ਰੋਪਰ ਹਨਾ,
ਪਿਓਰ ਪਿਓਰ ਵਾਈਟ ਹੈ ਜੀ।
ਹੁਣ ਕਈ ਮਿੱਤਰ ਕਹਿਣਗੇ ਬਈ ਹਨਾ, ਲੋਕਾਂ ਨੂੰ ਅੰਨ੍ਹੇ ਕਰਨ ਅੱਗੇ ਵਾਲਿਆਂ ਨੂੰ, ਸਾਨੂੰ ਕੋਈ ਉਹ ਲਾਈਟ ਦੋ ਵੀ ਹੋਵੇ ਵਾਰਮ ਵਾਈਟ ਜੀ, ਮਤਲਬ ਵੀ ਜਿਹੜੀਆਂ ਦੂਜੀਆਂ ਲਾਈਟਾਂ ਆਉਂਦੀਆਂ।
ਰੇਟ ਸੌ ਕਹਿ ਹਾਂ ਹਾਂ
ਵੈਸੇ ਤਾਂ ਕੰਪਨੀ ਵੱਲੋਂ ਅੱਜ ਕੱਲ੍ਹ ਚਿੱਟੀਆਂ ਆਉਂਦੀਆਂ ਹੀ ਆਉਂਦੀਆਂ ਬਾਈ ਹਨਾ, ਤੇ ਹੁਣ ਉਹ ਕੰਪਨੀਆਂ ਨੂੰ ਵੀ ਨਹੀਂ ਕਹਿੰਦੇ ਵੀ ਹਨਾ ਵੀ ਤੁਸੀਂ ਚਿੱਟੀਆਂ ਦੇਣਾ, ਪਰ ਸਾਡੇ ਵਰਗੇ ਨੂੰ ਪਟਾਕ ਦੇ ਕਮੈਂਟ ਕਰ ਦੇਣਗੇ ਵੀ ਯਾਰ ਤੁਸੀਂ ਚਿੱਟੀਆਂ ਲਾਈਟਾਂ ਪਾਉਣਾ ਹਨਾ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ।
ਹਾਂਜੀ ਹਾਂਜੀ। ਹਾਂ, ਹੁਣ ਬਈ ਕਈ ਨਾ ਹੁੰਦੇ ਜਿਵੇਂ ਧੁੰਦ ਦਾ ਸੀਜ਼ਨ ਆ ਰਿਹਾ ਹੈ ਨਾ, ਵਾਈਟ ਨਹੀਂ ਪਾਉਣੀ ਜੀ, ਤੁਹਾਨੂੰ ਵਿਜ਼ੀਬਿਲਟੀ ਹੋਰ ਕਲੀਅਰ ਚਾਹੀਦੀ, ਫਿਰ ਤੁਹਾਨੂੰ ਵਾਰਮ ਵਾਈਟ ਲਾਈਟ ਮਿਲ ਜੇਗੀ।
ਹਾਂ ਹਾਂ ਹਾਂ, ਵਾਰਮ ਵਾਈਟ ਆ ਗਈ। ਆਹਾ,
ਠੀਕ, ਐਕਸੀ ਲਾਈਟ ਦਾ ਬ੍ਰਾਂਡ ਹੈ ਜੀ ਓਸਨ।
ਠੀਕ ਹੈ,
ਠੀਕ ਹੈ, ਤੁਹਾਨੂੰ ਸੇਮ ਬਲਾਈਂਡ ਸਪੋਟ 'ਚ ਵੀ ਮਿਲ ਜੇਗੀ ਸੇਮ ਇਹੀ ਕਲਰ ਲਾਈਟ।
ਠੀਕ ਹੈ, ਓਕੇ।
ਠੀਕ ਹੈ, ਇਹ ਵਾਰਮ ਵਾਈਟ ਲਾਈਟ ਹੈ ਜੀ, ਦੋ ਸੌ ਚਾਲੀ ਵਾਟ, ਤਿੰਨ ਸੌ ਵਾਟ, ਇੱਕ ਸੌ ਸੱਠ ਵਾਟ, ਤਿੰਨ ਮਾਡਲ ਆਉਣਗੇ ਇਹਦੇ 'ਚ।
ਹਾਂ ਹਾਂ ਹਾਂ, ਠੀਕ ਹੈ ਵੀਰੇ।
ਠੀਕ ਹੈ, ਔਰ ਇਹਦੀ ਤੁਹਾਨੂੰ ਫਿਰ ਜਿਹੜੀ ਧੁੰਦ 'ਚ ਕਲੈਰਿਟੀ ਬਹੁਤ ਅੱਛੀ ਹੋਏਗੀ, ਵਾਈਟ 'ਚ ਵਿਜ਼ੀਬਿਲਟੀ ਘੱਟਦੀ ਤਾਂ ਤੁਸੀਂ ਇਹ ਯੂਜ਼ ਕਰ ਸਕਦੇ ਹੋ।
ਹੂੰ ਹੂੰ, ਓਕੇ, ਹੂੰ ਹੂੰ, ਓਕੇ,
ਠੀਕ ਹੈ, ਇਹਦੀ ਵੀ ਰੇਟ ਬਹੁਤ ਜੈਨੂਅਨ ਦੇ ਦਾਂਗੇ ਤੁਹਾਨੂੰ, ਮਿਲਣਗੇ ਨਹੀਂ ਕਿਤੋਂ, ਔਨਲਾਈਨ ਗਰੰਟੀ ਇਹਦੀ ਵੀ।
ਬ
ਠੀਕ ਹੈ, ਸੇਮ ਬਲਾਈਂਡ ਸਪੋਟ 'ਚ ਵੀ ਤੁਹਾਨੂੰ ਸਾਡੇ ਕੋਲੇ ਕ੍ਰੋਮ 'ਚ ਆਊਗੀ ਇਹਦੇ ਨਾਲ ਦੀ ਲਾਈਟ ਵਾਰਮ ਵਾਈਟ, ਉਹ ਵੀ ਮਿਲ ਜੇਗੀ।
ਠੀਕ ਹੈ ਵੀਰੇ। ਹੂੰ, ਅੱਛਾ, ਹੁਣ ਇਹ ਤਾਂ ਹੋ ਗਈ ਲਾਈਟਾਂ ਦੀ ਰੇਂਜ ਹੋ ਗਈ, ਸਾਨੂੰ ਫੋਗ ਲੈਂਪ ਦਿਓ ਜਿਹੜੇ ਟਰਾਈ ਟਰਾਈ ਕਲਰ ਦੇ ਵਿੱਚ ਹੋਣ ਬਾਈ।
ਹਾਂਜੀ,
ਇਹ ਤੁਹਾਨੂੰ ਮੈਂ ਦਿਖਾ
ਫੋਗ ਲੈਂਪ 'ਚ ਵੀਰ ਜੀ ਸਾਡੇ ਕੋਲ ਰੇਂਜ ਆ ਜਾਏਗੀ, ਹਾਈਪਰਲਿੰਕ ਬ੍ਰਾਂਡ ਦਾ ਫੋਗ ਲੈਂਪ ਹੈ ਜੀ।
ਹਾਂਜੀ
ਠੀਕ ਹੈ, ਇਹ ਲੈਂਸ ਫੋਗ ਲੈਂਪ ਹੈ, ਇਹਦੇ 'ਚ ਹਾਈ ਲੋ ਬੀਮ ਦਾ ਕਨੈਕਸ਼ਨ ਹੋਏਗਾ।
ਹਾਂਜੀ, ਠੀਕ ਹੈ,
ਠੀਕ ਹੈ, ਇਹਦੇ 'ਚ ਪ੍ਰੋਜੈਕਟਰ ਮਤਲਬ ਇਹ ਲੈਂਸ ਹੈ ਸਿੰਗਲ, ਇਹਦੇ 'ਚ ਫਿਰ ਤੁਹਾਨੂੰ ਇੱਕ ਡਬਲ ਕਲਰ ਲੈਂਸ ਮਿਲੂਗਾ।
ਹਾਂਜੀ ਹਾਂ,
ਇਹ ਵਾਈਟ ਹੈ, ਫਿਰ ਤੁਹਾਨੂੰ ਇਹ ਦੇਖੋ ਬਲੂ, ਹਾਂ ਇਹ ਬਲੂ ਸ਼ੇਡ ਮਿਲੇਗਾ ਤੁਹਾਨੂੰ।
ਇਹ ਓਨਲੀ ਵਾਈਟ ਹੈ, ਇਹ 'ਚ ਬਲੂ ਆ ਗਿਆ।
ਇਹ ਜਦ ਆਪਾਂ ਬਾਲਦੇ ਹਾਂ ਨਾ, ਡਬਲ ਲੇਅਰ ਬਣੇਗੀ ਤੇ ਧੁੰਦ ਨੂੰ ਪਾੜਨੇ ਲਈ, ਔਰ ਬਹੁਤ ਵਧੀਆ ਹਾਈਪਰਲਿੰਕ ਬ੍ਰਾਂਡ ਦਾ ਜੀ, ਤੁਹਾਨੂੰ ਕਿਤੋਂ ਮਿਲਣੀ ਨਹੀਂ।
ਠੀਕ ਹੈ, ਹਾਂ ਹਾਂ ਹਾਂ, ਓਕੇ ਵੀਰੇ।
ਔਰ ਇਹਦੀ ਫੋਗ ਲੈਂਪ ਇਹਦੀ ਕੋਈ ਗਾਰੰਟੀ ਨਹੀਂ ਦਿੰਦਾ ਜੀ, ਅਸੀਂ ਇੱਕ ਸਾਲ ਦੀ ਗਾਰੰਟੀ ਦਵਾਂਗੇ ਇਹਦੀ ਵੀ।
ਹੂੰ ਹੂੰ, ਲੈ ਵੀ ਆਹ ਹੈਗਾ ਬਾਈ ਹਨਾ, ਇਹਦੀ ਇੱਕ ਸਾਲ ਦੀ FULL ਗਰੰਟੀ ਹੈ।
ਠੀਕ ਹੈ,
ਜਿਵੇਂ ਅੱਖ ਨਹੀਂ ਹੁੰਦੀ ਅੱਖ ਬਈ, ਉਹ ਚੀਜ਼ ਹੈ।
ਹਾਂ ਹਾਂ। ਫਿਰ ਇਹਦੇ 'ਚ ਤੁਸੀਂ ਐਲ ਈ ਡੀ ਯੂਜ਼ ਕਰ ਸਕਦੇ ਹੋ ਆਪਣੀ ਮਰਜ਼ੀ ਦੇ ਅਕੋਰਡਿੰਗ, ਜਿੰਨੇ ਵਾਟ ਦੀ ਵੀ ਪਾਉਣੀ ਹੈ।
ਹਾਂ ਹਾਂ, ਹੂੰ, ਠੀਕ ਹੈ, ਓਕੇ,
ਦੇਖੋ ਲੱਗ ਗਈ। ਠੀਕ ਹੈ, ਔਰ ਨਾਲ ਐਲ ਈ ਡੀ ਜਿਹੜੀ ਤੁਸੀਂ ਯੂਜ਼ ਕਰੋਗੇ ਉਹਦੀ ਦੋ ਸਾਲ ਦੀ ਉਹਦੀ ਗਾਰੰਟੀ ਹੈ ਜੀ।
ਹੂੰ, ਠੀਕ ਹੈ ਵੀਰੇ।
ਠੀਕ ਹੈ,
ਲੈ ਵੀ ਇਹ ਪੱਥਰ ਪਾੜ ਲਾਈਟ ਹੈ ਹਨਾ, ਜੇ ਕਿਸੇ ਨੇ ਲੈਣੀ ਆ ਬਾਈ ਹਨਾ, ਐ ਤਾਂ ਨਹੀਂ ਦੀਂਦਾ ਹੈਗਾ ਇਹਦੇ ਵਿੱਚ ਦੀ, ਪਰ
ਹੂੰ ਹੂੰ। ਫਿਰ ਇਹਦੇ 'ਚ ਹੁਣ ਬਾਈ ਜਿਹੜਾ ਕਹਿੰਦਾ ਵੀ ਮੈਨੂੰ ਤਾਂ ਇਨਬਿਲਟ ਹੀ ਚਾਹੀਦੀ ਤਿੰਨ ਕਲਰ ਵਾਲਾ, ਫਿਰ ਸਾਡੇ ਕੋਲ ਉਹ ਵੀ ਪ੍ਰੋਜੈਕਟਰ ਹੈਗੀ, ਕਾਫੀ ਰੇਂਜ ਉਹਦੀ ਵੀ ਹੈਗੀ ਆ।
ਹਾਂ ਇਨਬਿਲਟ ਮੈਨੇ ਉਹੀ ਲਵਾਈ ਹੋਈ ਹੈ ਇਨਬਿਲਟ।
ਹਾਂ, ਇਹਦੇ 'ਚ ਹਾਈ ਲੋ ਬੀਮ ਹੈਗਾ ਜੀ, ਤਿੰਨ ਕਲਰ ਆ, ਯੈਲੋ ਵਾਈਟ ਔਰ ਵਾਈਟ ਯੈਲੋ ਮਿਕਸ।
ਹਾਂ, ਆਹ ਦੇਖੋ, ਆ ਆ ਆ ਚੀਜ਼ ਬਣਾਈ ਆ ਦੇਖ ਬਾਈ ਕੰਪਨੀ ਨੇ ਹਨਾ।
ਠੀਕ ਹੈ,
ਇਹ ਇਨਬਿਲਟ ਹੈ, ਸਾਰੇ ਕਲਰ ਦੇ ਵਿੱਚ ਹੁੰਦੇ ਨੇ, ਮਤਲਬ ਵੀ ਯੈਲੋ ਵਾਈਟ ਔਰ ਯੈਲੋ ਵਾਈਟ ਦੋਨੇ ਇਕੱਠੇ ਬਾਈ ਹਨਾ, ਇਹ ਚੀਜ਼ ਆ ਗਈ ਬਾਈ।
ਹੂੰ
ਤੇ ਇਹ ਵੀ ਤੁਸੀਂ ਲਗਵਾ ਸਕਦੇ ਹੋ, ਇਹਨਾਂ ਦੀ ਵੀ ਗਾਰੰਟੀ ਆਉਂਦੀ ਇੱਕ ਸਾਲ ਦੀ ਨਾ, ਇੱਕ ਸਾਲ ਦੀ ਬਾਈ ਗਾਰੰਟੀ ਹੈ ਇਹਦੀ।
ਹਾਂਜੀ ਹਾਂਜੀ। ਇਹਦੇ 'ਚ ਅਲੱਗ-ਅਲੱਗ ਰੇਂਜ ਆ, ਫਿਰ ਇਸ ਤੋਂ ਥੋੜ੍ਹਾ ਹੈਵੀ ਆ ਜਾਂਦਾ ਜੀ।
ਹੂੰ ਹੂੰ ਓਕੇ।
ਇਹ ਕਾਫੀ ਹੈਵੀ ਰੇਂਜ ਹੈ ਜੀ ਪ੍ਰੋਜੈਕਟਰ ਦੀ, ਦੇਖੋ
ਆਹ ਹਾ ਹਾ, ਇਹਦੇ ਵਿੱਚ ਤਾਂ ਆ ਨੀਚੇ ਦੋ ਵੀ ਹੋ ਗਏ।
ਇਹਦੇ 'ਚ ਵੀ ਤਿੰਨ ਕਲਰ ਆ ਜੀ, ਹਾਈ ਲੋ ਬੀਮ।
ਹਾਂ ਹਾਂ
ਪ੍ਰੋਜੈਕਟਰ ਦੀ ਕੁਆਲਿਟੀ ਦੇਖੋ ਜੀ, ਬਿਲਕੁਲ ਓਰੀਜਨਲ ਹੈ, ਇੱਕ ਸਾਲ ਦੀ ਗਾਰੰਟੀ ਹੈ ਇਹਦੀ ਵੀ।
ਬਈ ਹੈ, ਬਾਕੀ ਬਈ ਚੀਜ਼ ਕਾਇਮ ਆ। ਹੂੰ ਹੂੰ, ਚੈੱਕ ਕਰੋ ਬਈ ਮਿੱਤਰੋ।
ਠੀਕ ਹੈ ਜੀ।
ਬਈ ਇਹ ਇਹਦਾ ਤਾਂ ਤੁਸੀਂ ਰੇਟ ਦੱਸ ਦਿਓ ਮਾੜਾ ਕਿੰਨਾ ਕੁ ਆਉਂਦਾ ਹੈ ਹਨਾ, ਕਿਉਂਕਿ ਇਹ ਕਿਉਂਕਿ ਇਹ ਜਿਹੜੀ ਇਹ ਚੀਜ਼ ਆ ਬਈ ਹਨਾ, ਇਹ ਹੈਗੀ ਆ ਪੂਰੀ ਪ੍ਰੀਮੀਅਮ ਹਨਾ।
ਅਗਰ ਉਹ ਤਾਰੀ ਉਹ ਉੱਪਰ ਵਾਲਾ ਡੱਬਾ ਇੱਥੇ ਚੜ੍ਹ ਜਾ ਦਿੱਤੀ। ਪ੍ਰੀਮੀਅਮ ਪ੍ਰੀਮੀਅਮ।
ਇਹ ਉਹ ਉਹ ਬੰਦੇ ਲਵਾਊਗਾ ਵੀ ਜਿਹੜਾ ਕਹਿੰਦਾ ਵੀ ਪੈਸਿਆਂ ਦਾ ਕੋਈ ਚੱਕਰ ਨਹੀਂ, ਪਰ ਅੱਗੋਂ ਆਪਾਂ ਨੂੰ ਵਿਜ਼ੀਬਿਲਟੀ ਵਧੀਆ ਹੋਵੇ।
ਹੂੰ ਇਹ ਵੀਰ ਜੀ, ਇਹ ਜਿਹੜੇ ਪ੍ਰੋਜੈਕਟਰ ਨਾ ਸਾਡੇ ਕੋਲ ਤਿੰਨ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਂਦੇ ਆ, ਅਲੱਗ-ਅਲੱਗ ਰੇਂਜ ਆ।
ਹਾਂ ਹਾਂ,
ਫਿਰ ਤੁਹਾਨੂੰ ਸਾਡੇ ਕੋਲ ਨੌ ਹਜ਼ਾਰ, ਦਸ ਹਜ਼ਾਰ ਤੱਕ ਮਿਲ ਜੂਗਾ।
ਇਹ ਇਹ ਕਿੰਨੇ ਦਾ?
ਇਹ ਤੁਹਾਨੂੰ ਪਏਗਾ ਸਾਢੇ ਅੱਠ ਹਜ਼ਾਰ ਦਾ, ਔਰ ਇਹ ਪ੍ਰੋਜੈਕਟਰ ਲਾ ਕੇ ਰੂਹ ਖੁਸ਼ ਹੋ ਜੂਗੀ ਬਈ।
ਪਚਾਸੀ ਸੌ ਰੁਪਈਆ ਦਾ। ਲੈ ਬਾਈ, ਉਹ ਤਾਂ ਹੋਊਗਾ ਤਾਂ ਜਦੋਂ ਦੇਖ ਕੇ ਰੂਹ ਖੁਸ਼ ਹੁੰਦੀ ਹੈ ਬਾਈ, ਇਹਨੂੰ ਬਾਲ ਲਈ ਬਾਈ ਹਨਾ, ਫੇਰ ਤਾਂ ਬਈ ਆਪਾਂ ਕਹਿੰਦੇ ਚਾਰ ਚੰਦ ਲੱਗ ਜਾਣਗੇ ਬਾਈ ਹਨਾ।
ਠੀਕ ਹੈ, ਹੈੱਡ ਲਾਈਟ ਬਾਲਣੇ ਕੀ ਲੋੜ ਹੀ ਨਹੀਂ ਤੁਹਾਨੂੰ। ਹੈਂ ਚਾਰ ਚੰਦ।
ਹਾਂਜੀ, ਫਿਰ ਆਹ ਦੇ ਲਓ।
ਦੇਖੋ ਬਾਈ, ਚਾਹੇ ਸੂਈ 'ਚ ਧਾਗਾ ਪਾ ਲਾ ਬਾਈ।
ਹੁਣ ਤੁਹਾਡੇ ਲਵੇ ਗੱਡੀ ਹੈ ਕ੍ਰਿਸਟਾ ਜਾਂ ਹੈਗੀ ਵਰਨਾ, ਉਹਦਾ ਵੀ ਹੱਲ ਹੈਗਾ ਆਪਣੇ ਕੋਲ।
ਹਾਂਜੀ,
ਉਹਦੇ 'ਚ ਲੱਗਦਾ ਦੋ ਇੰਚ ਦਾ ਪ੍ਰੋਜੈਕਟਰ, ਠੀਕ ਹੈ ਜੀ।
ਓਕੇ। ਬੱਲੇ, ਆਹ ਦੇਖ ਬਾਈ ਹਨਾ ਪੀਸ।
ਇਹ ਪ੍ਰੋਜੈਕਟਰ ਲੱਗੂਗਾ ਵਰਨਾ ਕ੍ਰਿਸਟਾ 'ਚ ਹੀ, ਔਰ ਇਹਦਾ ਵੀ ਫਲੋ ਬਹੁਤ ਤਕੜਾ ਜੀ, ਡਬਲ ਹੈ।
ਹੂੰ ਹੂੰ ਠੀਕ ਹੈ,
ਔਰ ਪਹਿਲੇ ਉੱਪਰ ਵਾਲੀ ਲਾਈਟ ਅੱਡ ਹੈ, ਨੀਚੇ ਵਾਲੀ ਅੱਡ। ਫਸਟ ਟਾਈਮ ਚਲਾਓ ਇੱਕ ਚੱਲੂਗੀ, ਦੂਈ ਵਾਰ ਦੋ ਹੀ।
ਓਕੇ ਜੀ। ਦੋ ਹੀ ਇਕੱਠੀਆਂ ਚੱਲਣਗੀਆਂ ਬਾਈ, ਠੀਕ ਹੈ।
ਹਾਂ ਹਾਂਜੀ ਹਾਂ
ਲੈ ਵੀ ਆਹ ਬਾਈ ਹਨਾ, ਜੇ ਕਿਸੇ ਦਾ ਉਹ ਆਪਣਾ ਉਹ ਨੀਚੇ ਹੁੰਦਾ ਨਾ ਜਿਹੜਾ ਸਪੋਰਟ ਜਾਂ ਉਹ ਛੋਟਾ ਕਿਤੇ ਤਾਂ ਆਹ ਲਗਵਾ ਸਕਦੇ ਹਾਂ।
ਹਾਂਜੀ।
ਅੱਛਾ ਵੀਰੇ, ਹੁਣ ਉਸ ਤੋਂ ਬਾਅਦ ਹੋਰ ਕੀ ਦਿਖਾਣਗੇ ਆਪਾਂ
ਇਸ ਤੋਂ ਬਾਅਦ ਵੀਰ ਜੀ ਆਪਣੇ ਕੋਲ ਡਾਇਮੰਡ ਪਲੇਅਰ 'ਚ ਕਾਫੀ ਰੇਂਜ ਆ ਗਈ ਹੁਣ, ਠੀਕ ਹੈ।
ਡਾਇਮੰਡ ਪਲੇਅਰ ਦੇ ਵਿੱਚ? ਲੈ ਵੀ ਆਹਾ।
ਇਹ ਸਾਡੇ ਕੋਲ ਇਹਦੇ 'ਚ ਇੰਟਰਨੈਟ ਹੀ ਬ੍ਰਾਂਡ ਦਾ ਆ ਗਿਆ ਡਾਇਮੰਡ, ਠੀਕ ਹੈ।
ਹੂੰ ਹੂੰ ਹੂੰ
ਦਸ ਪੁਆਇੰਟ ਇੱਕ ਇੰਚ ਦਾ ਸਾਈਜ਼ ਹੈ ਜੀ, ਠੀਕ ਹੈ।
ਠੀਕ ਹੈ।
ਇਹਦੇ 'ਚ ਆਪਣੇ ਕੋਲ ਇਹਨੂੰ ਜੈਮਸਟੋਨ ਬੇਕਰ ਅੱਜ ਕੱਲ੍ਹ ਬਹੁਤ, ਉਹ ਵੀ ਮਿਲ ਜੇਗਾ ਤੁਹਾਨੂੰ, ਉਹ ਵੀ ਦਿਖਾ ਦਿੰਦਾ ਇਹਦੀ ਡਾਇਮੰਡ ਦੀ।
ਹਾਂਜੀ ਬਾਈ, ਵੈਰਾਈਟੀ ਬਹੁਤ ਆ ਬਾਈ ਹਨਾ, ਤੇ ਆਪਾਂ ਕਹਦੇ ਵੀ ਬਾਈ ਵੀ ਖੁਦ ਉਲਝ ਜਾਂਦਾ ਵੀ ਕੀ ਦਿਖਾਈਏ ਕੀ ਰੱਖੀਏ ਹੈ।
ਹਾਂ, ਇਹ ਦੇਖੋ,
ਆਹ ਚੈੱਕ ਕਰੋ ਬਾਈ ਹੈ, ਦੇਖੋ।
ਇਹ ਵੀ ਇਹ ਸਾਡੇ ਕੋਲ ਡਾਇਮੰਡ ਵੀਰੇ ਵਿਦ ਫਿਟਿੰਗ ਅਸੀਂ ਜੋ ਰੇਟ ਪਾ ਰੱਖਿਆ ਸੀ ਵਿਦ ਕੈਮਰਾ ਸਾਢੇ ਗਿਆਰਾਂ ਹਜ਼ਾਰ ਰੁਪਏ ਤੋਂ ਲੈ ਕੇ ਸਾਡੇ ਕੋਲ ਅਠਾਰਾਂ ਕੁ ਹਜ਼ਾਰ ਤੱਕ ਮਾਡਲ ਤੁਹਾਨੂੰ ਮਿਲ ਜਾਣਗੇ ਇਹਦੇ 'ਚ, ਠੀਕ ਹੈ।
ਹਾਂਜੀ, ਗਿਆਰਾਂ ਪੰਜ ਸੌ, ਠੀਕ ਹੈ,
ਅਲੱਗ ਅਲੱਗ ਰੇਂਜ ਹੈ ਜੀ ਇਹਦੀ, ਔਰ ਸਾਲ ਦੀ ਰਿਪਲੇਸਮੈਂਟ ਗਰੰਟੀ ਹੈ ਜੀ, ਕੋਈ ਵਾਰੰਟੀ ਨਹੀਂ, ਰਿਪਲੇਸਮੈਂਟ ਸਿੱਧੀ, ਕੋਈ ਦਿੱਕਤ ਆ ਗਈ।
ਇੱਕ ਸਾਲ ਚ। ਹੂੰ ਠੀਕ ਹੈ। ਲੈ ਵੀ ਆਹ ਪੀਸ ਆ ਬਾਈ ਹਨਾ, ਸਾਲ ਦੇ ਅੰਦਰ ਅੰਦਰ ਖਰਾਬ ਹੋ ਗਿਆ, ਤੁਹਾਨੂੰ ਨਵਾਂ ਬਦਲ ਕੇ ਦਿੱਤਾ ਜਾਊਗਾ, ਨਾ ਕਿ ਬਾਈ ਹਨਾ ਅਸੀਂ ਕਿਹਾ ਵੀ ਕੱਲ੍ਹ ਨੂੰ ਲਵਾ ਲਿਓ, ਪਰਸੋਂ ਲਵਾ ਲਿਓ ਬਾਈ ਹਨਾ।
ਹੂੰ ਹੂੰ
ਪੀਸ ਕੱਢ ਕੇ ਫੜਾ ਦਿਓ, ਆਪੇ ਕੱਢ ਲੈਣਗੇ, ਵੈਸੇ ਤਾਂ ਨਵਾਂ ਤੁਹਾਡਾ ਬਈ ਫਿੱਟ ਕਰ ਦੇਣਗੇ, ਇੱਕ ਸਾਲ ਦੀ FULL ਗਰੰਟੀ।
ਫਿਰ ਸਾਡੇ ਕੋਲੇ ਆ ਦੇਖੋ ਅਨਪਲੱਗ ਬ੍ਰਾਂਡ ਦੇ ਤੁਹਾਨੂੰ ਪਲੇਅਰ ਮਿਲ ਜਾਣਗੇ, ਕਾਰ ਪਲੇ ਔਰ ਆਟੋ ਐਂਡਰੋਇਡ।
ਹਾਂਜੀ, ਠੀਕ ਹੈ,
ਇਹਦੇ ਨਾਲ with H D camera free ਹੈ ਜੀ, ਉੱਪਰ ਲਿਖਿਆ ਹੋਇਆ ਜੀ ਇਹਦੀ ਨਾਲ ਹੀ ਲਾ ਕੇ ਦਓਗੇ ਫਿਟਿੰਗ ਕਰਕੇ।
ਠੀਕ ਹੈ ਜੀ, ਓਕੇ। ਹੂੰ ਹੂੰ
ਔਰ ਅਨਪਲੱਗ ਬ੍ਰਾਂਡ ਦਾ ਜੀ, ਕੇਰਾਂ ਲਾ ਕੇ ਭੁੱਲ ਜਾਓ ਪਲੇਅਰ ਨੂੰ, ਅਲਟੀਮੇਟ ਪਰਫੋਰਮੈਂਸ ਹੈ, ਠੀਕ ਹੈ।
ਓਕੇ, ਠੀਕ ਹੈ ਜੀ, ਠੀਕ ਹੈ ਜੀ। ਹੂੰ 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 ਲੈ ਵੀ ਇਹਦੇ ਵਿੱਚ ਵੀ ਫੁੱਲ ਰੇਂਜ ਆਪਣੇ ਲਵੇ, ਐਲ ਈ ਡੀ ਪਲੇਅਰ ਐਂਡਰਾਇਡ ਦੀ ਆਪਣੇ ਲਵੇ ਬਾਈ।
ਹਾਂ ਫਿਰ ਹਾਂਜੀ ਹਾਂਜੀ। ਫਿਰ ਸਾਡੇ ਲਈ ਵੀਰ ਜੀ ਅੱਜ ਕੱਲ੍ਹ ਤੁਸੀਂ ਗੱਡੀ ਲੈ ਲਈ ਨਵੀਂ, ਕਹਿੰਦਾ ਬਈ ਮੈਂ ਤਾਂ ਬੰਪਰ ਪਾੜ ਕੇ ਕੈਮਰਾ ਲਵਾਉਣਾ ਨਹੀਂ, ਆਪਾਂ ਨੂੰ ਤਾਂ ਚਾਹੀਦਾ ਕੰਪਨੀ ਫਿਟਡ ਨਾਲ ਦੇ।
ਹਾਂ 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 ਠੀਕ ਹੈ।
ਦੇਖੋ ਜਿਵੇਂ ਹੁਣ ਉਹਦਾ ਹੈਗਾ ਬਲੈਨੋ ਦਾ ਔਰ ਬਰੀਜ਼ਾ ਦਾ, ਤੁਸੀਂ ਪ੍ਰੋਪਰ ਕੁਛ ਨਹੀਂ ਕਰਨਾ ਵੀਰੇ, ਕੈਮਰਾ ਲਓ ਸਾਡੇ ਤੋਂ, ਜੋ ਉਹਦੀ ਫਿਟਮੈਂਟ ਹੋਏਗੀ ਓਰੀਜਨਲ ਚੱਕ ਕੇ ਲਗਾ ਦੇਣੀ ਅਸੀਂ, ਠੀਕ ਹੈ।
ਹਾਂ ਹਾਂ ਠੀਕ ਹੈ। ਅੱਛਾ, ਵੀ ਮਤਲਬ ਵੀ ਉੱਥੇ ਜਿੱਥੇ ਇਹਨੇ ਫਿੱਟ ਹੋਣਾ, ਮਤਲਬ ਜਿਵੇਂ ਕੰਪਨੀ ਦੀ ਹੁੰਦੀ ਆ।
ਫਿਰ ਤੁਸੀਂ ਅਗਰ ਏਜੰਸੀ 'ਚ ਲਗਾਓਗੇ ਕੈਮਰਾ, ਘੱਟ ਤੋਂ ਘੱਟ ਸੱਤ ਅੱਠ ਹਜ਼ਾਰ ਰੁਪਏ ਲੈ ਲੈਣਗੇ ਤੁਹਾਡੇ ਤੋਂ, ਠੀਕ ਹੈ।
ਹਾਂ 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 ਇਹ
ਤੁਹਾਡਾ ਬਾਹਰ ਦੋ ਢਾਈ ਹਜ਼ਾਰ ਨਾਲ ਸਰ ਜਾਣਾ ਜੀ।
ਪੱਚੀ ਕੁ ਸੌ ਰੁਪਈਆ ਦਾ।
ਹਾਂਜੀ
ਲੈ ਵੀ ਬਾਈ ਹਨਾ, ਇਹ ਵੀ ਤੁਹਾਡੇ ਵਾਸਤੇ ਬਹੁਤ ਵਧੀਆ ਵੀ ਪੱਚੀ ਸੌ ਰੁਪਈਆ ਦੇ ਵਿੱਚ ਬਈ ਹਨਾ, ਜਿੱਦਾਂ ਕੰਪਨੀ ਫਿਟਡ ਕੈਮਰਾ ਆਉਂਦਾ ਉਵੇਂ ਤੁਹਾਡਾ ਇਹ ਮਿਲ ਜਾਣਾ ਆਪਾਂ ਨੂੰ।
ਹੁਣ
ਅੱਛਾ, ਆਪਣੇ ਲਈ ਵੀ ਬਾਈ ਹਨਾ ਹੁਣ ਮੈਟਿੰਗ ਵੀ ਜ਼ਰੂਰੀ ਹੈ ਗੱਡੀ ਦੇ ਵੀ ਹਨਾ।
ਹਾਂਜੀ ਹਾਂ, ਮੈਟਿੰਗ ਔਰ ਇੱਕ ਇਹ ਜੋ ਕ੍ਰਿਸਟਲ ਗੇਅਰ ਨੋਬ ਹੈ ਜੀ, ਇਹ ਤਾਂ ਪਹਿਲਾਂ ਕਾਫੀ ਮਹਿੰਗੇ ਵਿਕ ਰਹੇ ਤੇ ਹੁਣ ਇਹਦੇ 'ਚ ਬਹੁਤ ਅਲਟੀਮੇਟ ਕੁਆਲਿਟੀ ਆ ਗਈ ਹੈ ਜੀ, ਪਿਓਰ ਕ੍ਰਿਸਟਲ ਹੈ ਜੀ।
ਓਕੇ। ਹਾਂ ਹਾਂ ਬੱਲੇ, ਆ ਚੈੱਕ ਕਰੋ।
ਔਰ ਜੋ ਰੇਟ ਤੁਹਾਨੂੰ ਦੇ ਦੂੰਗੀ ਕਿਤੋਂ ਨਹੀਂ ਮਿਲੇਗਾ, ਤੇਰਾਂ ਸੌ ਰੁਪਏ 'ਚ ਦੇ ਦੂੰਗੇ।
ਹਾਂਜੀ, ਸਿਰਫ ਲੈ ਵੀ ਹਾਂ ਤੇਰਾਂ ਸੌ ਰੁਪਈਆਂ ਦੇ ਵਿੱਚ ਬਈ ਆਹ ਕ੍ਰਿਸਟਲ ਨੋਬ ਆ ਗਈ ਵੀ, ਮਤਲਬ ਲੁੱਕੇ ਲੁੱਕੇ ਚੇਂਜ ਕਰ ਦੂ ਗੱਡੀ ਦੀ ਬਈ ਹਨਾ, ਬੈਠਣ ਸਾਰ ਬਈ ਹਨਾ।
ਹਾਂ, ਕਿਸੇ ਟਾਈਮ ਪੱਚੀ ਪੱਚੀ ਸੌ ਰੁਪਏ ਦੇ ਵੇਚੇ ਆ ਬਾਈ ਅਸੀਂ। ਹਾਂਜੀ ਹਾਂਜੀ।
ਆਹ ਚੈੱਕ ਕਰੋ ਬਈ ਹਨਾ। ਤੇ ਬਈ ਅਗਲੀ ਹੁਣ ਸਾਨੂੰ
ਅਗਰ ਚੱਕ ਲਾ ਡਿੱਗ ਨਾ ਜੇ ਆ ਟੱਕਣ ਲਾ ਦੇ ਉੱਪਰ। ਹੁਣ ਮੈਂ ਦਿਖਾਣਾ ਵੀਰ ਜੀ ਤੁਹਾਨੂੰ ਮੈਟ।
ਹੂੰ ਆ ਗਏ ਮੈਟ। ਇਹ ਕਿਹੜੇ ਨੇ ਬਈ ਮੈਟ?
ਇਹ ਵੀਰ ਜੀ ਹੁਣ ਇੱਕ ਤਾਂ ਹੁੰਦਾ ਸੱਤਰ ਮੈਟ, ਇਹ ਹੈਗਾ ਵੀਰੇ ਸੱਤਰ ਪਲੱਸ।
ਸੱਤਰ ਤਾਂ ਲੱਗ ਨਹੀਂ ਰਹੇ। ਹਾਂਜੀ,
ਕੁਆਲਿਟੀ ਦੇਖੋ ਤੁਸੀਂ ਇਹਦੀ,
ਠੀਕ ਹੈ।
ਲੈ ਬਈ, ਕੁਆਲਿਟੀ ਬਈ ਵਾਕਈ ਯਾਰ ਹੈ ਨਾ, ਸਹੀ ਹੈ।
ਰੂਹ ਖੁਸ਼ ਹੋ ਜਾਏਗੀ ਬਾਈ ਜੀ ਮੈਟ ਲਾ ਕੇ।
ਹੂੰ ਹੂੰ ਓਕੇ,
ਠੀਕ ਹੈ, ਸੱਤਰ ਪਲੱਸ ਮੈਟ, ਇਹਨੂੰ ਕਹਿਣ ਨੂੰ ਤੁਸੀਂ ਗਿਆਰਾਂ ਡੀ ਕਹਿ ਦਿਓ, ਨੌਂ ਡੀ, ਪਰ ਇਹ ਬਹੁਤ ਹੈਵੀ ਮੈਟ ਹੈ ਜੀ।
ਠੀਕ ਹੈ, ਠੀਕ ਹੈ ਵੀਰੇ।
ਅਬ ਜੈਨੂਅਨ ਫਿਟਿੰਗ ਆਏਗੀ, ਜ਼ੀਰੋ ਘਸਦਾ ਹੈ ਨਹੀਂ ਵੀਰੇ, ਜਦ ਤੱਕ ਤੁਸੀਂ ਤੁਹਾਡੀ ਸੰਤੁਸ਼ਟੀ ਹੋ ਜਾਏਗੀ ਜਦ ਤੱਕ ਚੱਲੂਗਾ।
ਅੱਛਾ, ਇਹ ਘਸਦਾ ਘੁਸਦਾ ਤਾਂ ਨਹੀਂ ਬੇਫਾਲਤੂ? ਹੂੰ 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 ਮਤਲਬ ਦੋ ਤਿੰਨ ਸਾਲ ਵਧੀਆ ਕੱਢ ਜੇ ਬਾਈ ਹਨਾ, ਉਸ ਤੋਂ ਬਾਅਦ।
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਠੀਕ ਹੈ, ਇਸ ਤੋਂ ਇਲਾਵਾ ਫਿਰ ਮੈਟ ਆਪਣੇ ਕੋਲ ਅਗਰ ਤੁਸੀਂ ਲਾਈਫ ਲੌਂਗ ਮੈਟ ਲੈਣਾ ਤਾਂ ਉਹ ਵੀ ਮਿਲ ਜਾਏਗਾ, ਰੈਕੋ ਬ੍ਰਾਂਡ ਦਾ ਤੁਹਾਨੂੰ ਓਰੀਜਨਲ।
ਹਾਂਜੀ ਹਾਂਜੀ। ਹੂੰ ਹੂੰ ਇਹਨੂੰ ਆਪਾਂ ਕੀ ਕਹਿੰਦੇ, ਕਿਹੜੇ ਮੈਟ ਕਹਿੰਦੇ ਨੇ ਆ?
ਦੇਖੋ ਜੀ, ਇਹ ਲਾਈਫ ਲੌਂਗ ਮੈਟ ਹੁੰਦਾ ਜੀ, ਰੈਕੋ ਦਾ ਮੈਟ, ਇਹ ਬ੍ਰਾਂਡ ਦਾ ਜੀ।
ਠੀਕ ਹੈ। ਹਾਂਜੀ ਹਾਂਜੀ। ਇਹ ਕਿੰਨੇ ਕੁ ਦਾ?
ਠੀਕ ਹੈ, ਇਹ ਤੁਸੀਂ ਇਹ ਕੇਰਾਂ ਤੁਸੀਂ ਧਰਾ ਲਿਆ ਤੇ ਉਸ ਤੋਂ ਬਾਅਦ ਤੁਹਾਨੂੰ ਆਪ ਨੂੰ ਕੱਢਣਾ ਹੀ ਪਏਗਾ, ਖਰਾਬ ਨਹੀਂ ਹੋਊਗਾ ਜੀ ਇਹ ਮੈਟ।
ਹੂੰ ਹੂੰ ਇਹ ਨਹੀਂ ਖਰਾਬ ਹੁੰਦਾ।
ਨਾ ਜੀ,
ਇਹ ਤਾਂ ਬਾਈ ਹਨਾ, ਜੇ ਮੰਨ ਕੇ ਚਲੋ ਤੁਹਾਡੇ ਮਿੱਟੀ ਲੱਗ ਗਈ, ਗੰਦਾ ਹੋ ਗਿਆ, ਧੋ ਕੇ ਪਾਲਸ਼ ਮਾਰ ਦੋ, ਉਹੋ ਜਿਹਾ ਫੇਰ ਨਵਾਂ ਦਾ ਨਵਾਂ।
ਹਾਂ, ਜੋ ਮਰਜ਼ੀ ਨਾ ਨਾ ਹਾਰਡ ਹੋਣਾ, ਸਟੱਫ ਬਹੁਤ ਅਲਟੀਮੇਟ। ਰੈਕੋ ਬ੍ਰਾਂਡ ਦਾ ਜੀ।
ਠੀਕ ਹੈ।
ਆਨਲਾਈਨ ਘੱਟ ਤੋਂ ਘੱਟ ਤੁਹਾਨੂੰ ਬਿਆਲੀ ਤਰਤਾਲੀ ਸੌ ਦਾ ਮਿਲੂਗਾ ਮੈਟ, ਅਸੀਂ ਆਪਾਂ ਉਨੱਤੀ ਸੌ ਨੜਿਨਵੇਂ, ਤਿੰਨ ਹਜ਼ਾਰ 'ਚ ਦੇ ਦੂੰਗੇ ਤਾਂ।
ਆਪਣੇ ਲਵੇ ਤਿੰਨ ਹਜ਼ਾਰ ਰੁਪਏ 'ਚ ਦੇ ਦਾਂਗੇ ਆਪਾਂ।
ਠੀਕ ਹੈ ਜੀ, With fitting.
ਠੀਕ ਹੈ। ਅੱਛਾ, ਹੁਣ ਆਪਣੇ ਲਵੇ ਹੁਣ ਨਾ ਪੁਰਾਣੀ ਸਕਾਰਪੀਓ ਜਿਹੜੀ ਕਲਾਸਿਕ ਹੈ, ਉਹਦਾ ਥੋੜਾ ਕਰੇਜ਼ ਘਟ ਗਿਆ, ਐਨ ਦਾ ਕਰੇਜ਼ ਬਹੁਤ ਆ ਆਪਣੇ ਵੀ।
ਹਾਂਜੀ, ਬਹੁਤ ਹੈ ਜੀ।
ਐਨ ਨਾ ਕਈ ਮਿੱਤਰ ਬਈ ਹਨਾ ਲੈ ਲੈਂਦੇ ਨੇ ਥੋੜਾ ਜਿਹਾ ਨੀਚੇ ਵਾਲੇ ਵੇਰੀਐਂਟ, ਜਿਵੇਂ ਆਪਾਂ ਕਹਦੇ ਪੰਦਰਾਂ ਸੋਲਾਂ ਸਤਾਰਾਂ ਲੱਖ ਵਾਲੇ, ਉਹਦੇ ਵਿੱਚ ਆਪਾਂ ਨੂੰ ਚਾਹੀਦਾ ਫੋਗ ਲੈਂਪ ਬਈ।
ਇਹਨਾਂ ਦਾ ਵੀ ਦਿਖਾ ਦਿੰਦਾ ਤੁਹਾਨੂੰ। ਹਾਂਜੀ, ਫੋਗ ਲੈਂਪ ਮਿਲ ਜੂਗਾ ਇਹਨਾਂ ਦਾ।
ਆਹ ਦੇਖੋ ਬਈ, ਜੇ ਕਿਸੇ ਨੇ ਬਈ ਨਾ ਫੋਗ ਲੈਂਪ ਵਗੈਰਾ ਲਵਾਉਣੇ ਨੇ, ਉਹਦਾ ਸਾਰਾ ਤੁਸੀਂ ਅਪਗ੍ਰੇਡ ਕਰਵਾਉਣੀ ਆ ਕਿ ਤੁਹਾਨੇ ਸਕਾਰਪੀਓ ਐਨ, ਤਾਂ ਆਹ ਬਈ ਹਨਾ ਜਿਵੇਂ ਫੋਗ ਲੈਂਪ, ਹੈਡਲਾਈਟ ਵਗੈਰਾ ਕੁਝ ਵੀ ਤੁਸੀਂ ਕਰਵਾਉਣਾ ਤਾਂ ਬਾਈ ਹੋਰਾਂ ਤੋਂ ਇਹ ਕਰਵਾ ਸਕਦੇ ਹੋ। ਇਹਦੇ ਵਿੱਚ ਵੀ ਬਾਈ ਹਨਾ ਤੁਹਾਨੂੰ ਕੁਝ ਨਹੀਂ, ਬਸ ਆ ਕੇ ਗੱਡੀ ਖੜਾਉਣੀ ਹੈ, ਬਾਕੀ ਕੰਮ ਬਾਈ ਹੋਰਾਂ ਦਾ ਛੱਡ ਦਿਓ।
ਆਹ ਦੇਖੋ,
ਆਹ ਚੈੱਕ ਕਰ ਲਓ ਬਾਈ ਹਨਾ, ਦੇਖੋ ਆਹ ਹੈਗੀ ਆ ਬਾਈ ਚੀਜ਼, ਇਹਦੇ ਵਿੱਚ ਤੁਹਾਡਾ ਫੋਗ ਲੈਂਪ ਫਿੱਟ ਹੋ ਜਾਣਾ ਪ੍ਰੋਪਰ ਪ੍ਰੋਪਰ ਫਿਟਮੈਂਟ, ਜੱਜਮੈਂਟ ਹੀ ਨਹੀਂ ਬਾਈ ਹਨਾ ਇਹ ਚੀਜ਼ ਦੀ ਬਾਈ।
ਪ੍ਰੋਪਰ ਫਿਟਮੈਂਟ ਹੋਣੀ ਵੀਰ ਜੀ। ਆਹ ਦੇਖੋ,
ਆਹ ਦਿਖਾਇਓ ਮਾੜਾ ਜਿਹਾ, ਲਓ ਜੀ
ਇਹ ਲੱਗ ਗਿਆ ਤੁਹਾਡੇ ਕੋਲ।
ਦੇਖੋ, ਕੋਈ ਜੱਜਮੈਂਟ ਹੀ ਨਹੀਂ ਬਾਈ ਹਨਾ, ਕੋਈ ਕਹਿ ਹੀ ਨਹੀਂ ਸਕਦਾ ਵੀ ਇਹਨਾਂ ਨਾ ਵੀ ਤੁਹਾਡੀ ਇਹ ਟੌਪ ਮਾਡਲ ਨਹੀਂ ਹੈਗੀ।
ਹਾਂਜੀ, ਓਰੀਜਨਲ ਜੋ ਫਿਟਿੰਗ ਲੱਗ ਗਿਆ ਹੁੰਦਾ ਨਾਲ ਉਹੀ ਲਾ ਕੇ ਦਊਂਗੇ ਅਸੀਂ।
ਦੇਖੋ ਬਾਈ ਹਨਾ, ਇੱਥੇ ਹਾਂ ਇੱਥੇ ਆ ਹੋ ਗਈ ਤੁਹਾਡੀ ਫਿੱਟ, ਚੈੱਕ ਕਰੋ ਬਾਈ।
ਠੀਕ ਹੈ ਜੀ।
ਹਾਂ
ਔਰ ਇਹਦਾ ਵੀ ਜੋ ਰੇਟ ਆਪਾਂ ਮਾਰਕੀਟ 'ਚ ਤੁਹਾਨੂੰ ਬਹੁਤ ਫਰਕ ਹੋਗਾ। ਵੈਸੇ ਜੋ ਇਹਦੀ ਰੇਟ ਅਲੱਗ ਅਲੱਗ ਹੈ, ਸੱਤ ਕੁ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ।
ਹਾਂ ਹਾਂ ਹਾਂ
ਠੀਕ ਹੈ, ਏਜੰਸੀ 'ਚ ਤੁਹਾਨੂੰ ਤੇਈ ਹਜ਼ਾਰ ਰੁਪਏ ਦਾ ਮਿਲੂਗਾ ਫੋਗ ਲੈਂਪ ਸੇਮ ਦੇ।
ਠੀਕ ਹੈ ਵੀਰੇ।
ਹਾਂਜੀ
ਹੂੰ ਹੂੰ ਅੱਛਾ, ਹੁਣ ਗੱਲ ਕਰੀਏ ਬਈ ਆਪਣੇ ਲਵੇ ਜਿਵੇਂ ਐਂਪ ਵੂਫਰ ਵਗੈਰਾ ਵੀ ਹੈਗੇ ਨੇ, ਉਹ ਕਿਸ ਕਿਸ ਕੁਆਲਿਟੀ ਦੇ ਨੇ ਆਪਣੇ ਲਵੇ?
ਹਾਂਜੀ। ਐਮ ਪੂਰੇ ਆਪਣੇ ਕੋਲ ਜਿਵੇਂ ਬੇਸ ਟਿਊਬ ਸ਼ੁਰੂ ਹੋ ਜਾਂਦੀ ਹੈ ਅੜਤਾਲੀ ਕੁ ਸੌ ਰੁਪਏ ਦੀ ਰੇਂਜ ਤੋਂ ਦਸ ਇੰਚ ਦੀ, ਫਿਰ ਉਸ ਤੋਂ ਉੱਪਰ ਬਾਰਾਂ ਇੰਚ ਦੀ ਬੇਸ ਟਿਊਬ ਆ ਜਾਊਗੀ ਫਿਰ।
ਹਾਂ ਹਾਂ। ਹੂੰ ਹੂੰ ਸਾਨੂੰ ਆਪਾਂ ਵੀਰੇ ਹਨਾ, ਮੈਂ ਇੱਕ ਹੁਣ ਗੱਲ ਕਰ, ਆਪਣੇ ਨਾਲ ਜੁੜੇ ਹੋਏ ਨੇ ਆਪਣੇ ਭਰਾ ਨੇ, ਬਹੁਤ ਬਹੁਤ ਵਧੀਆ ਨੇ ਇਹ।
ਹਾਂਜੀ ਹਾਂਜੀ,
ਆਪਾਂ ਇਹਨਾਂ ਨੂੰ ਆਪਾਂ ਕੀ ਸ਼ੁਰੂਆਤ ਨਹੀਂ ਰੱਖਣੀ ਵੀ ਚੀਜ਼ ਤਾਂ ਅਲਟੀਮੇਟ ਆ, ਐਂਡਲੈਸ, ਉਹ ਚੀਜ਼ ਦਿਖਾਓ ਮਾੜਾ ਜਿਹਾ ਸਾਨੂੰ ਵੀ, ਜਿਵੇਂ ਆਹ ਹੈ ਨਾ।
ਇੱਧਰ। ਹਾਂਜੀ ਹਾਂਜੀ, ਬਿਲਕੁਲ। ਐਂਡਲੈਸ ਵੀਰੇ ਸਾਰਾ ਆਪਣੇ ਕੋਲ ਬ੍ਰਾਂਡ 'ਚ ਤਾਂ ਸਭ ਕੁਝ ਮਿਲ ਜੂਗਾ। ਜੇ ਬੀ ਐਲ ਹੈ, ਰੋਕਫੋਰਡ ਹੈ, ਪਾਇਨਰ, J B L, Pioneer, Sony, D D audio, ਤੁਹਾਨੂੰ ਹਰ ਬ੍ਰਾਂਡ ਦਾ ਸਬ ਵੂਫਰ ਮਿਲੂਗਾ।
ਹਾਂ, ਆਹ ਚੀਜ਼ ਮੰਗ ਰਿਹਾ ਮੈਂ। ਹਾਂ। ਹੂੰ ਹੂੰ
ਔਰ ਐਂਪ ਵੀ ਸਾਡੇ ਕੋਲ ਹਰ ਬ੍ਰਾਂਡ ਦੇ ਮਿਲ ਜਾਣਗੇ, J B L, Blaupunkt, sound barrier ਹੋ ਗਿਆ, ਜੋ ਮਰਜ਼ੀ ਲੈ ਲਓ।
ਠੀਕ ਹੈ,
ਇਹ ਸਾਰਾ ਬ੍ਰਾਂਡ ਹੀ ਪਿਆ ਵੀਰੇ।
ਠੀਕ ਹੈ।
ਇੱਧਰ ਤੁਹਾਨੂੰ ਕੰਪੋਨੈਂਟ ਦੀ ਸੀਰੀਜ਼ ਮਿਲ ਜੇਗੀ ਕਾਫੀ, ਸੋਨੀ, D D O D, J B L।
ਹਾਂਜੀ ਹਾਂਜੀ।
ਉਹਨੇ ਸਾਡੇ ਕੋਲ ਤੁਹਾਡੇ ਕੋਲ J B L ਦਾ ਨੋਰਮਲ ਮਾਡਲ ਤੋਂ ਲੈ ਕੇ ਤੁਹਾਨੂੰ ਕਲੱਬ ਸੀਰੀਜ਼ ਤੱਕ ਮਿਲੂਗੀ। ਠੀਕ ਹੈ, ਹਾਂ, ਇਹ ਕਲੱਬ ਸੀਰੀਜ਼ ਕੰਪੋਨੈਂਟ ਹੈ ਜੀ, ਠੀਕ ਹੈ, ਜੋ ਤੇਰਾਂ ਚੌਦਾਂ ਹਜ਼ਾਰ ਦੀ ਰੇਂਜ ਤੱਕ ਹੁੰਦਾ ਸੈੱਟ।
ਠੀਕ ਹੈ ਵੀਰੇ, ਆਹ ਚੈੱਕ ਕਰੋ ਬਈ ਹੈ। ਹੂੰ ਹੂੰ ਓਕੇ।
ਇਹ ਕਲੱਬ ਸੀਰੀਜ਼ ਮਿਲ ਜੇਗੀ ਤੁਹਾਨੂੰ, ਜੀ ਟੀ ਓ ਸੀਰੀਜ਼ ਮਿਲ ਜੇਗੀ ਬਾਜੀ, ਇਹ ਤਾਂ ਫਿਰ ਕਹਿਰ ਪਾ ਦੇਣਗੇ।
ਹੂੰ ਹੂੰ ਆਵਾਜ਼ ਹੋਵੇ ਪੂਰੀ ਮਿੱਠੀ ਹੈ ਨਾ।
ਠੀਕ ਹੈ, ਹਾਂ,
ਕਹਿ ਖੋਲ ਲਈ ਮਾੜਾ ਜਿਹਾ। ਲੈ ਵੀ ਬਜੀ, ਆਹ ਤੁਹਾਨੂੰ ਖੋਲ ਕੇ ਦਿਖਾਉਣਾ ਵੀ ਹਨਾ। ਮੇਰਾ ਭਾਈ ਉਹ ਚੀਜ਼ ਤੇ ਅਸੀਂ ਬੇਸ਼ੱਕ ਬਣਾਉਣੇ ਆਗੇ ਹਨਾ, ਪਰ ਚੀਜ਼ ਲਵਾਓ, ਚੀਜ਼ ਲਵਾਓ ਸਿਰੇ ਦੀ।
ਛੱਡ ਚੱਕੀ ਯਾਰ, ਟੁੱਟ ਨਾ ਜਾਏ।
ਐਂਡ ਇੱਕ ਵਾਰ ਪੈਸੇ ਲਾਉਣੇ ਹੁੰਦੇ ਨੇ ਬਈ, ਆਪਾਂ ਕਿਹੜਾ ਵਾਰੀ ਵਾਰੀ ਲਾਉਣੇ ਨੇ ਬਈ।
ਜੀ ਦੇਖੋ ਬਾਈ ਜੀ, ਇਹ ਜੇ ਬੀ ਐਲ ਦੇ ਕ੍ਰੋਸਓਵਰ ਹੈ ਜੀ, ਠੀਕ ਹੈ।
ਆਹ ਆਹ ਚੈੱਕ ਕਰੋ ਬਈ ਹਨਾ। ਹਾਂਜੀ ਹਾਂਜੀ, ਆਹ ਚੈੱਕ ਕਰੋ, ਇਹ ਓਰੀਜਨਲ ਨੇ, ਓਰੀਜਨਲ ਬਈ।
ਹਾਂ, ਓਰੀਜਨਲ ਬਾਈ ਜੀ, ਜਿੱਥੇ ਮਰਜ਼ੀ ਚੈੱਕ ਕਰਾ ਲਿਓ, ਓਰੀਜਨਲ ਤਾਂ ਓਰੀਜਨਲ।
ਹਾਂਜੀ ਠੀਕ ਹੈ ਬਈ। ਤੇ ਆਹ ਆ ਗਏ ਬਈ ਕੰਪੋਨੈਂਟ ਹੈ, ਕਰੋ ਬਈ ਚੈੱਕ।
ਆਹ ਦੇਖ ਲਓ,
ਇਹਦੀ ਪੈਕਿੰਗ ਤੋਂ ਹੀ ਪਤਾ ਲੱਗ ਜਾਂਦਾ ਦੇਖੋ ਬਈ ਹਨਾ ਵੀ ਬਾਕੀ ਯਾਰ ਹੈ ਓਰੀਜਨਲ ਆ ਕਿ ਦੂਜੇ ਲੋਟ ਆ ਕੰਮ।
ਆਹ ਦੇਖੋ ਜੀ,
ਆਹ ਦੇਖੋ,
ਇਹ ਹੈ ਜੀ ਜੇ ਬੀ ਐਲ ਦਾ ਕੰਪੋਨੈਂਟ, ਖੋਲ ਕੇ ਦਿਖਾ।
ਹੂੰ ਆਹ ਚੈੱਕ ਕਰੋ ਬਈ, ਆਹ ਆ ਆਹ ਗੱਲਬਾਤ ਦੇਖੋ ਹਨਾ।
ਇਹ ਕਲੱਬ ਸੀਰੀਜ਼ ਹੈ ਜੀ ਜੇ ਬੀ ਐਲ ਦੀ।
ਇਹ ਆ ਆ ਆਹ ਚੀਜ਼ ਤਾਂ ਪਰਦੇ ਤੋਂ ਪਤਾ ਲੱਗ ਜਾਂਦਾ ਬਈ ਹਨਾ ਕਿੱਦਾਂ।
ਹਾਂ,
ਤੇ ਬਾਕੀ ਇਹਦਾ ਜਿਹੜਾ ਅੰਦਰ ਉਹ ਮੈਗਨੇਟ ਹੁੰਦਾ, ਮੈਗਨੇਟ ਬਹੁਤ ਹੈਵੀ ਹੈ ਇਹਦਾ।
ਸਭ ਕੁਝ ਹੈ ਸਾਡੇ ਕੋਲ ਜੀ, ਸਾਨੂੰ ਬੇਸਿਕ ਤੋਂ ਲੈ ਕੇ ਹਰ ਹਾਈ ਰੇਂਜ ਮਿਲੂਗੀ, ਠੀਕ ਹੈ।
ਠੀਕ ਹੈ ਬਈ। ਹੂੰ ਹੂੰ ਉਹ ਤਾਂ ਆਪਾਂ ਸਟਾਰਟਿੰਗ 'ਚ ਦੱਸਤਾ ਵੀ ਜਿਹੜੀ ਸਾਡੇ ਲਵੇ ਜਿਹੜੀ ਰੇਂਜ ਆ ਬਾਈ ਹਨਾ, ਤੁਸੀਂ ਜਿੱਦਾਂ ਦੀ ਮਰਜ਼ੀ ਕਹੋ, ਅਸੀਂ ਤੁਹਾਨੂੰ ਆਪਾਂ ਚਾਰ ਹਜ਼ਾਰ ਵਾਲਾ ਐਂਪ ਵੀ ਲਾ ਕੇ ਦੇ ਦਾਂਗੇ, ਆਪਾਂ ਤੁਹਾਨੂੰ ਚਾਲੀ ਹਜ਼ਾਰ ਵਾਲਾ ਵੀ ਲਾ ਕੇ ਦੇ ਦਾਂਗੇ।
ਹਾਂ, ਚਾਲੀ ਹਜ਼ਾਰ ਵਾਲਾ ਵੀ ਲਾ ਕੇ ਦੇ ਦੂੰਗੇ
ਉਹ ਤੁਹਾਡੇ ਤੇ ਡਿਪੈਂਡ ਆ ਤੁਹਾਡੀ ਜੇਬ ਕਿੰਨੀ ਕੁ ਗਰਮ ਆ ਬਾਈ ਹੈਂ।
ਬਿਲਕੁਲ ਜੀ।
ਤੇ ਬਾਈ ਉਸ ਤੋਂ ਬਾਅਦ ਆਪਣਾ ਸੀਟ ਦਾ ਗੱਲਬਾਤ ਕਰੀਏ, ਸੀਟ ਕਵਰ ਵਗੈਰਾ ਬਾਈ ਹਨਾ ਇਹ।
ਸੀਟ ਕਵਰਾਂ 'ਚ ਵੀਰ ਜੀ ਆਪਣੇ ਕੋਲ ਕਾਫੀ ਵੈਰਾਈਟੀ ਮਿਲ ਜੂਗੀ ਤੁਹਾਨੂੰ, ਇਹ ਦਿਖਾ ਦਿੰਦੇ ਹਾਂ।
ਹੂੰ ਹੂੰ ਆਹ ਦੇਖੋ ਬਾਈ, ਇਹ ਇਹ ਆ ਗਏ ਆਪਣੇ ਕਿਹੜੀ ਕੰਪਨੀ ਦੇ? ਫਰੋਂਕਸ ਦੇ।
ਇਹ ਫਰੋਂਕਸ ਗੱਡੀ ਦੀ ਹੈ ਜੀ, ਨਿਓਫਿਟ ਬ੍ਰਾਂਡ ਦਾ ਓਰੀਜਨਲ ਸੀਟ ਕਵਰ ਹੈ ਜੀ, ਓਰੀਜਨਲ ਫਿਟਮੈਂਟ ਵਿਦ ਏਅਰ ਬੈਗ ਕੱਟ ਸਾਰਾ ਕੁਝ।
ਠੀਕ ਹੈ ਬਾਈ, ਓਕੇ। ਆਹ ਹਾਂ ਹਾਂ ਚੈੱਕ ਕਰੋ ਬਾਈ।
ਦੋ ਸਾਲ ਦਾ ਗਰੰਟੀ ਕਾਰਡ ਭਰ ਕੇ ਦਵਾਂਗੇ ਜੀ।
ਠੀਕ ਹੈ ਵੀਰੇ।
ਵੈਸੇ ਇਹਨਾਂ ਨੂੰ ਹੁੰਦਾ ਕੁਛ ਨਹੀਂ, ਗੱਡੀ ਦੇ ਨਾਲ ਹੀ ਜਾਣਗੇ, ਠੀਕ ਹੈ ਜੀ।
ਇਹਨਾਂ ਨੂੰ ਕੀ ਹੋਣਾ ਬਾਈ, ਇਹਦਾ ਬੰਦੇ ਦਾ ਹੀ ਨਹੀਂ ਪਤਾ ਲੱਗਦਾ ਕਦੋਂ ਕੀ ਹੋ ਜੇ, ਇਹਨਾਂ ਨੂੰ ਕੁਝ ਨਹੀਂ ਹੁੰਦਾ ਬਾਈ ਹਨਾ।
ਹਾਂਜੀ
ਆਹ ਚੀਜ਼ ਚੈੱਕ ਕਰੋ ਬਾਈ, ਇੱਕ ਨੰਬਰ ਚੀਜ਼ ਆ। ਇੱਥੇ ਕਿਸੇ ਨੇ ਸੀਟ ਕਵਰ ਵਗੈਰਾ ਪਾਉਣੇ ਨੇ ਵਿਦ ਗਰੰਟੀ ਵਾਰੰਟੀ ਸਾਰਾ ਕੁਝ। ਗੱਡੀ ਜਿਹੜੀ ਮਰਜ਼ੀ ਲਿਆਓ ਬਾਈ ਹਨਾ।
ਹਾਂਜੀ
ਗੱਡੀ ਜਿਵੇਂ ਹੁਣ ਆਹ ਇਹ ਕਰੇਟਾ ਦੇ ਨੇ, ਆ ਇਹ ਨੈਕਸਨ ਦੇ, ਇਹ ਨੈਕਸਨ ਦੇ ਆ ਗਏ ਤੁਹਾਡੇ, ਡਿਜ਼ਾਇਰ ਦੇ ਆ ਗਏ ਬਾਈ।
ਬਿਲਕੁਲ। ਜਿਹੜੇ ਇਹ ਗੱਡੀ ਹੈ ਜੀ ਨੈਕਸੋਨ ਦੀ ਹੈ ਜੀ। ਸਾਡੇ ਕੋਲ ਹੋਰ ਨੀਚੇ ਕਾਫੀ ਰੇਂਜ ਪਈ ਜੀ ਸੀਟ ਕਵਰ ਦੀ, ਫਿਰ ਹਰ ਚੀਜ਼ ਤਾਂ ਡਿਸਪਲੇ ਹੁੰਦੀ ਨਹੀਂ, ਠੀਕ ਹੈ,
ਹੂੰ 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 ਸਹੀ ਗੱਲ ਆ ਬਾਈ। ਬਾਕੀ ਬਾਈ ਨਾ ਤੁਸੀਂ ਜੋ ਕਹੋਗੇ ਬਾਕੀ ਬਾਈ ਹੋਰੀ ਤੁਹਾਨੂੰ ਕਲੀਅਰ ਕਰ ਦੇਣਗੇ। ਤੇ ਬਾਈ ਹੋਰ ਕੁਝ ਵੀ ਅਗਰ ਤੁਸੀਂ ਕਰਵਾਉਣਾ ਤਾਂ ਬਸ ਵਿਜ਼ਿਟ ਕਰ ਲਿਓ, ਨੰਬਰ ਮੈਂ ਸਕਰੀਨ ਤੇ ਪਾ ਦੇ।
ਕਿਉਂਕਿ ਇੱਕ ਵੀਡੀਓ 'ਚ ਆਪਾਂ ਸਾਰਾ ਕੁਝ ਤਾਂ ਕਵਰ ਕਰ ਨਹੀਂ ਸਕਦੇ, ਠੀਕ ਹੈ।
ਹਾਂ ਹੂੰ
ਬਹੁਤ ਅਸੀਂ ਨਵਾਂ ਪ੍ਰੋਜੈਕਟ ਵੀ ਲਾਂਚ ਕਰ ਰਹੇ ਹਾਂ, ਜਲਦੀ ਤੁਹਾਨੂੰ ਉਹਦੀ ਵੀ ਅਪਡੇਟ ਮਿਲ ਜੂਗੀ, ਠੀਕ ਹੈ।
ਠੀਕ ਹੈ ਬਾਈ।
ਉਹ ਵੀ ਕਹਿੰਦੇ ਦਿਖਾ ਵੀ ਦਿੰਦੇ ਹਾਂ।
ਹਾਂ ਆਹ ਇੱਧਰ ਮੈਂ ਗੱਲ ਕਰਦਾ ਵੀ ਦਿਖਾ ਦੂ ਬਾਈ, ਜਿਹੜਾ ਆਪਣੇ ਲਵੇ ਅੱਜ ਸਮਾਨ ਜਿਹੜਾ ਤੁਹਾਨੂੰ ਮੈਂ ਦਿਖਾਇਆ, ਇਸ ਤੋਂ ਦਸ ਗੁਣਾ ਹੋਰ ਹੋਣ ਵਾਲਾ ਬਾਈ ਹਨਾ।
ਆ ਜਾਓ ਬਈ,
ਐ ਮੰਨ ਲਓ ਹੁਣ ਆਹ ਇਹ ਇਹ ਪਲੋਟ ਆ, ਇਹ ਤੁਹਾਡੇ ਵਾਸਤੇ ਹੀ ਲਿਆ ਇਹ ਹਨਾ।
ਇਹ ਸਾਰੇ ਫਲੋਰ ਵਾਈਜ਼ ਵੀਰ ਜੀ ਤਿਆਰ ਹੋਣਗੇ, ਹਰ ਚੀਜ਼ ਦਾ ਕੰਮ ਪ੍ਰੋਪਰ ਮਿਲੇਗਾ ਤੁਹਾਨੂੰ।
ਹਾਂ ਹਾਂ
ਥੋੜ੍ਹੇ ਦਿਨਾਂ 'ਚ ਤੁਹਾਨੂੰ ਇਹ ਦੇ ਦੂੰਗੀ ਗਿਫਟ ਦਾ, ਠੀਕ ਹੈ।
ਠੀਕ ਆ ਬਾਈ। ਤੇ ਬਾਕੀ ਹੋਰ ਮੈਂ ਗੱਲ ਕਰਾਂ ਵੀ ਐਂਡ ਦੇ ਨਾ ਕੋਈ ਸੇਫਟੀ ਗਾਰਡ ਡੋਰ ਦੇ, ਹਾਂ ਇੱਧਰ ਡੋਰ ਗਾਰਡ ਪਏ ਨੇ ਆਪਣੇ, ਤੇ ਇੱਧਰ ਆਪਣੇ ਬਈ ਪਰਫਿਊਮ ਵਗੈਰਾ ਪਏ ਨੇ, ਉਧਰ ਆਪਣੇ ਗੁਰੂਆਂ ਦੀਆਂ ਫੋਟੋਆਂ ਬਾਈ ਹਨਾ, ਮੂਰਤੀਆਂ ਵਗੈਰਾ, ਤੇ ਇੱਧਰ ਆ ਗਏ ਆਪਣੇ ਕੋਈ ਟੋਵਲ, ਕੋਈ ਪਰਫਿਊਮ, ਕੁਝ ਵੀ ਲੈਣਾ ਬਾਈ ਹਨਾ।
ਹਰ ਚੀਜ਼ ਦੀ ਇੱਕ ਵਾਰੀ ਨਜ਼ਰ ਮਰਾ ਦਿਓ, ਸਾਰਾ ਕੁਝ ਥੱਲੇ ਸਮਾਨ ਕਾਫੀ ਮੈਟ।
ਤੇ ਠੀਕ ਹੈ ਵੀਰੇ, ਫਿਰ ਹਨਾ ਬਾਕੀ ਦਿਖਾ ਤਾਂ ਦਿੱਤਾ ਆਪਾਂ ਸਾਰਾ ਕੁਝ।
ਹਾਂਜੀ, ਠੀਕ ਹੈ ਬਾਈ ਜੀ,
ਬਾਕੀ ਕੋਈ ਗੱਲਬਾਤ ਕਰਨੀ ਹੋਈ ਬਾਈ ਹੋਰੀ ਤੁਹਾਨੂੰ ਕਾਲ ਕਰ ਲੈਣਗੇ, ਵਿਜ਼ਿਟ ਕਰ ਲੈਣਗੇ।
ਸਤਿ ਸ਼੍ਰੀ ਅਕਾਲ ਜੀ।
ਹੁਣ ਆਪਾਂ ਇੱਕ ਸੌ ਸਤਾਰਾਂ ਸੈਕਟਰ 'ਚ
ਇੱਕ ਸੌ ਸਤਾਰਾਂ sector, Gulnaz car accessory, Mohali, T D A city.
T D I city ਹੈ ਨਾ, ਆਹ ਰੋਡ ਤੇ ਹੀ ਆ ਬਾਈ ਹਨਾ।